ਜਿੰਨੇ ਕਹਦੇ ਉਨੀ ਦੁਖੀ ਹੈਗੇ। ਬੱਸ ਅੱਡੀਆਂ ਸਾਰੀਆਂ ਬੱਸਾਂ ਲੈ ਕੇ ਉੱਥੇ ਰਾਮਪੁਰਾ ਕੈਂਚੀਆਂ ਤੇ ਵਾਗੇ ਜੀ। ਤੇ ਇਸ ਵਕਤ ਹਰ ਦੁਕਾਨਦਾਰ ਇੰਨਾ ਦੁਖੀ ਹੈ। ਅਸੀਂ ਡੀਸੀ ਸਾਹਿਬ ਕੋਲੇ ਵੀ ਜਾ ਕੇ ਆਏ ਪਰਸੋਂ ਚੌਥੇ, ਬਸ ਕੋਈ ਸੁਣਵਾਈ ਨਹੀਂ ਉਰੇ।
ਹੂੰ ਸਰਕਾਰ ਤਾਂ ਕਹਿੰਦੀ ਪੰਜਾਬ ਦੀਆਂ ਸੜਕਾਂ, ਪੰਜਾਬ ਦਾ ਵਿਕਾਸ ਧੜੱਲੇ ਨਾਲ ਕੀਤਾ।
ਸਰਕਾਰ ਦਾ
ਕੁਛ ਨਹੀਂ, ਬੁਰਾ ਹਾਲ ਕਰ ਰੱਖੇ ਸਾਰਾ ਕੁਛ ਨਹੀਂ।
ਮਾੜਾ ਜਿਹਾ ਪੈਟਰੋਲ ਪੰਪ ਕੋਲੇ ਜਾ ਕੇ ਦੇਖੋ, ਜੇ ਗੱਡੀ ਉਲਟਾਉਣੀ ਆ ਤਾਂ ਮਿੰਟ ਹੀ ਲੱਗੂਗਾ ਗੱਡੀ ਉਲਟਣ ਨੂੰ।
ਕੋਈ ਦੇਖੋ ਬੁਰਾ ਹਾਲ।
ਜਦੋਂ ਸਰਕਾਰ ਨਹੀਂ ਬਣੀ ਸੀ, ਇੱਥੋਂ ਦਾ ਜਿਹੜਾ ਐਮਐਲਏ ਆ ਸੁਖਵੀਰ ਮਾਈਸਰਖਾਨਾ, ਉਹ ਇੱਥੇ ਖੜ ਖੜ ਕੇ ਲਾਈਵ ਹੁੰਦਾ ਸੀ।
ਹੁਣ ਉਹ ਆਉਂਦਾ ਹੀ ਨਹੀਂ ਹੈਗਾ ਇੱਥੇ, ਆ ਕੇ ਕਰੂਗਾ ਵੀ ਕੀ? ਨਾ ਉਹਨੇ ਕੁਛ ਕਰਨਾ। ਉਹ ਜਿਵੇਂ ਕਿਸੇ ਦੇ ਪੰਚਾਇਤ ਇਕੱਠੀ ਹੋ ਜਾਂਦੀ ਹੈ ਕਿ ਬੋਲ ਸਰਪੰਚ ਆ, ਕੁਛ ਨਹੀਂ ਬੋਲਦਾ, ਉਹਨੇ ਮੂਕਾ ਧਰਤਾ, ਉਹ ਮੂਕਾ ਹੁਣ ਕੀ ਬੋਲੂਗਾ?
ਪੰਜਾਬ ਦੇ ਵਿਕਾਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ, ਉਹ ਤਸਵੀਰਾਂ ਜੋ ਫਲੈਕਸ ਬੋਰਡਾਂ ਤੇ ਦਿਖਾਈਆਂ ਜਾਂਦੀਆਂ ਨੇ, ਜੋ ਪੇਡ ਚੈਨਲਾਂ ਤੇ ਦਿਖਾਈਆਂ ਜਾਂਦੀਆਂ ਨੇ ਕਿ ਪੰਜਾਬ ਦਾ ਵਿਕਾਸ ਧੜੱਲੇ ਨਾਲ ਹੋ ਰਿਹਾ, ਪੰਜਾਬ ਰੰਗਲਾ ਪੰਜਾਬ ਬਣਨ ਵੱਲ ਵਧ ਰਿਹਾ। ਪਰ ਇਹ ਤਸਵੀਰਾਂ ਉਦੋਂ ਧੋਤੀਆਂ ਜਾਂਦੀਆਂ ਨੇ ਜਦੋਂ ਇੱਕ ਜ਼ੋਰਦਾਰ ਮੀਂਹ ਆਉਂਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ ਤੇ ਉਹਨਾਂ ਤਸਵੀਰਾਂ ਦੀ ਅੱਜ ਗੱਲ ਕਰਦੇ ਹਾਂ। ਮੌੜ ਮੰਡੀ ਸ਼ਹਿਰ ਦੇ ਵਿੱਚ ਖੜੇ ਹਾਂ। ਮੌੜ ਮੰਡੀ ਸ਼ਹਿਰ ਲੰਬੇ ਸਮੇਂ ਤੋਂ ਇਸ ਸਮੱਸਿਆ ਦੇ ਵਿੱਚੋਂ ਲੰਘ ਰਿਹਾ ਕਿ ਇੱਥੇ ਸੀਵਰੇਜ ਦੀ ਬਲੋਕੇਜ ਆ। ਇੱਥੇ ਜਦੋਂ ਇੱਕ ਜ਼ੋਰਦਾਰ ਮੀਂਹ ਆਉਂਦਾ ਤਾਂ ਇੱਥੇ ਇੰਜ ਲੱਗਦਾ ਵੀ ਜਿਵੇਂ ਝੀਲ ਬਣ ਗਈ ਹੁੰਦੀ ਹੈ। ਅੱਡਾ ਤੇ ਅੱਡੇ ਦੇ ਨਾਲ ਆਸੇ-ਪਾਸੇ ਮਾਰਕੀਟ ਸਾਰੀ ਜਿਹੜੀ ਹੈਗੀ ਆ ਬੜੀ ਵੱਡੀ ਸਮੱਸਿਆ ਚੋਂ ਲੰਘਦੀ ਆ। ਹੁਣ ਹਾਰ ਕੇ ਜਿਹੜਾ ਹੈਗਾ ਵੱਡੇ ਪੱਧਰ ਤੇ ਮੰਡੀ ਵਾਲਿਆਂ ਨੇ, ਦੁਕਾਨਦਾਰਾਂ ਨੇ ਸਟ੍ਰਾਈਕ ਕਰਤੀ ਆ ਤੇ ਖਾਸ ਕਰਕੇ ਜਿਹੜਾ ਬੱਸ ਸਟੈਂਡ ਦੇ ਵਿੱਚ ਜਿਹੜੀਆਂ ਹੈਗੀਆਂ ਬੱਸਾਂ ਵਾਲੀ ਯੂਨੀਅਨ ਹੈ, ਸਾਰੀਆਂ ਬੱਸਾਂ ਵਾਲੇ ਨੇ, ਉਹਨਾਂ ਨੇ ਇੱਥੋਂ ਅੱਡਾ ਆਰਜੀ ਤੌਰ ਤੇ ਰਾਮਪੁਰਾ ਕੈਂਚੀਆਂ ਤੇ ਲੈ ਗਏ ਨੇ। ਬੱਸਾਂ ਕੋਈ ਟਾਮੀ ਟੱਲੀ ਕੋਈ ਇੱਕ ਅੱਧੀ ਆਉਂਦੀ ਹੈ, ਵੈਸੇ ਵੱਡੀਆਂ ਬੱਸਾਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਉਹ ਬਾਈਪਾਸ ਬਾਹਰ ਦੀ ਬਾਹਰ ਜਾਂਦੀਆਂ ਨੇ। ਤੇ ਤਸਵੀਰਾਂ ਤੁਸੀਂ ਇੱਧਰ ਅੱਡੇ ਦੀਆਂ ਦੇਖ ਵੀ ਸਕਦੇ ਹੋ ਵੀ ਸਾਰੀਆਂ ਖਾਲੀ ਹੋ ਗਈਆਂ ਨੇ। ਬਾਈ ਜੀ, ਬੱਸਾਂ ਕਿਉਂ ਨਹੀਂ ਆਉਂਦੀਆਂ?
ਆ ਸੜਕ ਟੁੱਟੀ ਪਈ ਹੈ ਸਾਰੀ, ਲੰਘਣ ਨੂੰ ਥਾਂ ਨਹੀਂ, ਬੱਸਾਂ ਕਿਵੇਂ ਆਉਣਗੀਆਂ?
ਹੂੰ
ਇਹ ਸੜਕ ਦੇ ਕਰਕੇ ਨਹੀਂ ਆਉਂਦੀਆਂ ਬੱਸਾਂ ਜੀ।
ਜੀ, ਕਿੰਨੇ ਦਿਨ ਹੋ ਗਏ ਅੱਡਾ ਬਦਲੇ ਨੂੰ?
ਅੱਡਾ ਵੀਰੇ ਹੋ ਗਏ ਹੋਣਗੇ, ਕਿੰਨੇ ਦਿਨ ਹੋ ਗਏ?
ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ ਜੀ।
ਹੂੰ
ਆਹ ਦੁਕਾਨਦਾਰ ਮਾਰਕੀਟ ਵੀ ਸਾਰੀ ਡਾਊਨ ਹੋਈ ਪਈ ਹੈ ਵਿਚਾਰਿਆਂ ਦੀ, ਇਹਦਾ ਕਰਕੇ ਜੀ।
ਹੂੰ
ਜੋ ਗਾਹਕ ਹੀ ਨਹੀਂ ਆਉਂਦਾ, ਸਵਾਰੀਆਂ ਉੱਧਰ ਵਗ ਜਾਂਦੀਆਂ ਨੇ, ਕਈ ਸਵਾਰੀਆਂ ਹੈਰਾਨ ਹੋਈ ਜਾਂਦੀਆਂ ਇੱਥੇ ਖੜੀਆਂ, ਉਹ ਪਤਾ ਹੀ ਨਹੀਂ ਹੁੰਦਾ ਜਿਹੜੇ ਲੋਕਾਂ ਨੂੰ ਵਿਚਾਰਿਆਂ ਨੂੰ।
ਹੂੰ ਹਾਂ, ਤੁਸੀਂ ਤਾਂ ਇੱਥੇ ਅੱਡੇ 'ਚ ਹੀ ਰਹਿੰਦੇ ਹੋ, ਤੁਹਾਡੀ ਫਰੂਟ ਦੀ ਦੁਕਾਨ ਆ, ਬੱਸ ਅੱਡਾ ਹੁਣ ਰਾਮਪੁਰਾ ਕੈਂਚੀਆਂ ਤੇ ਲੈ ਗਏ ਨੇ।
ਸਾਡੀ ਫਰੂਟ ਦੀ ਦੁਕਾਨ ਹੈ ਜੀ। ਹਾਂਜੀ, ਬਹੁਤ ਦੁਖੀ ਹੈ ਵੀਰ ਜੀ, ਜਿੰਨੇ ਕਹਦੇ ਉਨੀ ਦੁਖੀ ਹੈਗੇ।
ਤੇ ਹੂੰ
ਬੱਸ ਅੱਡੀਆਂ ਸਾਰੀਆਂ ਬੱਸਾਂ ਲੈ ਕੇ ਉੱਥੇ ਰਾਮਪੁਰਾ ਕੈਂਚੀਆਂ ਤੇ ਵਾਗੇ ਜੀ।
ਹੂੰ
ਤੇ ਇਸ ਵਕਤ ਹਰ ਦੁਕਾਨਦਾਰ ਇੰਨਾ ਦੁਖੀ ਹੈ। ਅਸੀਂ ਡੀਸੀ ਸਾਹਿਬ ਕੋਲੇ ਵੀ ਜਾ ਕੇ ਆਏ ਪਰਸੋਂ ਚੌਥੇ, ਬਸ ਕੋਈ ਸੁਣਵਾਈ ਨਹੀਂ ਉਰੇ।
ਹੂੰ ਹੂੰ
ਉਰੇ ਕੋਈ ਵਾਈ ਤਾਈ ਨਹੀਂ, ਕੋਈ ਲੈਣ ਦੇਣ ਨਹੀਂ ਉਰੇ, ਕੋਈ ਬੁਰਾ ਹਾਲ ਹੈਗਾ। ਆ ਸਾਰੇ ਦੁਕਾਨਾਂ ਵਾਲੇ ਧੁਰ ਤੋਂ ਲੈ ਕੇ ਧੁਰ ਤੱਕ ਸਾਰੇ ਦੁਖੀ ਇਸ ਵਕਤ, ਬੱਸ ਬੱਸ ਅੱਡੇ ਕਰਕੇ ਸਿਰਫ।
ਅੱਛਾ, ਮੇਨ ਸਮੱਸਿਆ ਕੀ ਆ? ਪਾਣੀ ਦੀ ਸਮੱਸਿਆ ਜਾਂ ਕੋਈ ਹੋਰ ਸਮੱਸਿਆ?
ਆਹ ਸੜਕ ਦੀ ਸਮੱਸਿਆ ਜੀ, ਆਹ ਸੜਕ ਨਹੀਂ ਬਣੀ ਹੋਈ ਹੈਗੀ, ਪਾਣੀ ਮੀਂਹ ਪੈ ਜਾਂਦਾ ਹੈਗਾ, ਭਰ ਜਾਂਦੀ ਹੈ, ਬੁਰਾ ਹਾਲ ਹੋ ਜਾਂਦਾ ਹੈਗਾ।
ਹਾਂ ਹਾਂ
ਬਸ ਇਹੀ ਸਮੱਸਿਆ, ਹੋਰ ਕੋਈ ਸਮੱਸਿਆ ਨਹੀਂ ਹੈਗੀ।
ਸਰਕਾਰ ਤਾਂ ਕਹਿੰਦੀ ਪੰਜਾਬ ਦੀਆਂ ਸੜਕਾਂ, ਪੰਜਾਬ ਦਾ ਵਿਕਾਸ ਧੜੱਲੇ ਨਾਲ
ਕੁਛ
ਸਰਕਾਰ ਦਾ
ਕੀਤਾ।
ਨਹੀਂ, ਬੁਰਾ ਹਾਲ ਕਰ ਰੱਖੇ ਸਾਰਾ ਕੁਛ ਨਹੀਂ।
ਮਾੜਾ ਜਿਹਾ ਪੈਟਰੋਲ ਪੰਪ ਕੋਲੇ ਜਾ ਕੇ ਦੇਖੋ, ਜੇ ਗੱਡੀ ਉਲਟਾਉਣੀ ਆ ਤਾਂ ਮਿੰਟ ਹੀ ਲੱਗੂਗਾ ਗੱਡੀ ਉਲਟਣ ਨੂੰ।
ਕੋਈ ਦੇਖੋ ਬੁਰਾ ਹਾਲ, ਸਾਡਾ ਕੰਮ ਰੁਕਿਆ ਪਿਆ ਬੱਸਾਂ ਕਰਕੇ ਜੀ।
ਗੱਡੀ ਪਲਟ ਸਕਦੀ ਉੱਥੇ?
ਹਾਂ, ਜਾ ਕੇ ਦੇਖੋ, ਤੁਸੀਂ ਵੀ ਦੇਖੋ ਜਾ ਕੇ,
ਹਾਂਜੀ, ਪੰਜ ਸੌ
ਹਾਂ।
ਗੱਡੀ ਵੀ ਪਲਟ ਸਕਦੀ ਹੈ ਉੱਥੇ।
ਅੱਛਾ, ਜਦੋਂ ਸਰਕਾਰ ਨਹੀਂ ਬਣੀ ਸੀ, ਇੱਥੋਂ ਦਾ ਜਿਹੜਾ ਐਮਐਲਏ ਆ ਸੁਖਵੀਰ ਮਾਈਸਰਖਾਨਾ, ਉਹ ਇੱਥੇ ਖੜ ਖੜ ਕੇ ਲਾਈਵ ਹੁੰਦਾ ਸੀ ਤੇ ਹੁਣ ਕਿਤੇ ਉਹ ਦਿਖਦਾ ਨਹੀਂ ਹੈਗਾ।
ਹੁਣ ਆਉਂਦਾ ਹੀ ਨਹੀਂ ਜੀ, ਦਿਖਦੇ ਨੇ।
ਹੁਣ ਉਹ ਆਉਂਦਾ ਹੀ ਨਹੀਂ ਹੈਗਾ ਇੱਥੇ, ਆ ਕੇ ਕਰੂਗਾ ਵੀ ਕੀ? ਨਾ ਉਹਨੇ ਕੁਛ ਕਰਨਾ। ਉਹ ਜਿਵੇਂ ਕਿਸੇ ਦੇ ਪੰਚਾਇਤ ਇਕੱਠੀ ਹੋ ਜਾਂਦੀ ਹੈ ਕਿ ਬੋਲ ਸਰਪੰਚ ਆ, ਕੁਛ ਨਹੀਂ ਬੋਲਦਾ, ਉਹਨੇ ਮੂਕਾ ਧਰਤਾ, ਉਹ ਮੂਕਾ ਹੁਣ ਕੀ ਬੋਲੂਗਾ?
ਹਾਂ
ਜਿਹੜਾ ਬਾਲਖਾਨੇ ਵਾਲਾ ਐਮਐਲਏ, ਉਹਨੇ ਅਹ, ਅਹ, ਚਿੱਟਾ ਸ਼ੁਰੂ ਕਰ ਰੱਖਿਆ ਹੈ।
ਹਾਂਜੀ।
ਉਹ ਕਿਉਂ ਸੜਕਾਂ ਨਹੀਂ ਦੇਖਦਾ ਹੈ?
ਹੂੰ।
ਉਹ ਕਿਉਂ ਗਰੀਬਾਂ ਨੂੰ ਦੇਖਦਾ ਜਾਂ ਦੁਕਾਨ ਦੁਕਾਨਦਾਰ ਨੂੰ ਕਿਉਂ ਦਿੰਦਾ ਉਹ? ਉਹ ਦੁਕਾਨਦਾਰ ਨੂੰ ਨਹੀਂ ਦਿੰਦਾ ਉਹ। ਉਹ ਦੁਕਾਨਦਾਰਾਂ ਨੂੰ ਕਿਉਂ ਦੇਖੇ? ਉਹਨਾਂ ਨੂੰ ਪਤਾ ਵੀ ਆਪਾਂ ਨੂੰ ਆਪਾਂ ਬਸ ਜਿੱਤ ਜਾਂਦੇ ਹਾਂ, ਬਸ ਲਾਲਚ ਦੇ ਦਿੰਦੇ ਹਾਂ, ਬਸ ਜਿੱਤ ਜਾਂਦੇ ਹਾਂ।
ਸਵਾਰੀ ਬਹੁਤ ਹੈਰਾਨ ਹੁੰਦੀ ਹੋਊ ਫਿਰ ਇਸ ਹਿਸਾਬ ਨਾਲ ਤਾਂ।
ਵਾਧੂ ਜੀ ਵਾਧੂ, ਜਿਹੜੇ ਜਿਹੜੇ ਬੱਸ ਅੱਡੇ ਰਾਮਪੁਰੇ ਚੰਗੇ ਚੰਗੇ ਲੈ ਗਏ ਉਹ ਉਹ ਦੁਕਾਨਦਾਰ ਵੀ ਦੁਕਾਨਦਾਰ ਵੀ ਹੈਰਾਨ ਆ ਤੇ ਜਿਹੜੇ ਗਰੀਬ ਅੱਜ ਆਪਣੇ ਆਉਣ ਜਾਣ ਵਾਲਾ ਆਵਾਜਾਈ ਵਾਲੇ ਨੇ, ਉਹ ਵੀ ਆਉਣ ਜਾਣ ਗਰੀਬ ਦੁਖੀ ਆ।
ਤਿੰਨ ਕਿਲੋਮੀਟਰ ਬੱਸ ਬੱਸ ਸਟੈਂਡ ਹੈ ਉਰੇ ਜੀ,
ਕੀ ਕਹਿੰਦੇ ਸੀ ਤੁਸੀਂ?
ਤਿੰਨ ਕਿਲੋਮੀਟਰ ਬੱਸ ਸਟੈਂਡ ਹੈ ਉਰੋਂ, ਤੇ ਆ ਸਵਾਰੀ ਵਿਚਾਰੀ ਇੰਨੀ ਦੁਖੀ ਹੈ ਜਿੰਨੀ ਕਹਿ ਦੋ। ਵਿਚਾਰੀ ਪਹਿਲਾਂ ਉਰੇ ਆਉਂਦੀ ਹੈਗੀ, ਉਰੋਂ ਫਿਰ ਉੱਥੇ ਕੈਂਚੀਆਂ ਤੇ ਜਾਂਦੀ ਹੈਗੀ, ਕੈਂਚੀਆਂ ਤੋਂ ਵਿਚਾਰੀ ਵੀਹ ਰੁਪਏ ਆਉਣ ਦੇ ਲੱਗਦੇ, ਵੀਹ ਵਾਲੇ ਦੇ ਜਾਣ ਦੇ ਲੱਗਦੇ ਹੈਗੇ, ਤੇ ਪੰਦਰਾਂ ਸਾਰੇ ਮਾਈਸਰਖਾਨੇ ਦੇ ਅਗਲੇ ਪਚਵੰਜਾ ਰੁਪਏ ਲੱਗ ਜਾਂਦੇ ਹੈਗੇ। ਰੁਪਈਏ ਸਾਰੇ ਪੰਦਰਾਂ ਲੱਗਣ ਦੀ ਥਾਂ ਤੇ ਹੈਗੇ।
ਹੂੰ
ਹੁਣ ਸਵਾਰੀ ਕਿੱਥੇ ਆਵੇ, ਕਿੱਥੇ ਜਾਵੇ? ਉਹ ਕੋਈ ਬਠਿੰਡੇ ਪਾ ਜਾਂਦੇ, ਕੋਈ ਮਾਨਸਾ ਵਗ ਜਾਂਦੀ ਹੈਗੀ।
ਹੂੰ
ਰੋਡਵੇਜ਼ ਦੀਆਂ ਬੱਸਾਂ ਫ੍ਰੀ ਨੇ ਹੈਗੀ, ਅਗਲਾ ਕਹਿੰਦਾ ਬਠਿੰਡੇ ਚੱਲਦੇ ਹੈਗੇ।
ਸਹੀ ਆ। ਸੋ ਇੱਧਰ ਇੱਕ ਬੱਸ ਵੀ ਖੜੀ ਆ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਅੱਡਾ ਇੱਥੋਂ ਬਦਲ ਕੇ ਕੈਂਚੀਆਂ ਤੇ ਲੈ ਗਏ।
ਅੱਛਾ, ਕੈਂ ਕੈਂਚੀਆਂ ਤੇ ਲੈ ਕੇ ਬਾਈ?
ਹਾਂ,
ਬਹੁਤ ਵਧੀਆ, ਚੰਗੀ ਗੱਲ ਕਰੀ, ਇਹਦਾ ਬੁਰਾ ਹਾਲ ਹੋਇਆ ਪਿਆ ਬਾਈ ਯਾਰ। ਧੰਨਵਾਦ ਤੁਹਾਡਾ ਬਾਈ।
ਤੇ ਸਾਡਾ ਤਾਂ ਕਾਹਦਾ ਧੰਨਵਾਦ ਆ, ਅਸੀਂ ਥੋੜੀ ਲੈ ਕੇ ਗਏ ਆ।
ਤੁਸੀਂ ਤੁਸੀਂ ਪਹੁੰਚਾਉਣ ਵਾਲੇ ਆ ਬਾਈ, ਜੇ ਤੁਸੀਂ ਆਏ ਤਾਂ ਹੀ ਗਿਆ।
ਅੱਛਾ, ਮੈਂ ਕਿਤੇ ਸਾਨੂੰ ਐਂ ਕਹਿੰਦੇ ਵੀ ਅੱਡਾ ਉੱਥੇ ਲੈ ਗਏ।
ਨਾ ਨਾ,
ਹਾਂ।
ਸਾਡਾ ਰਾਹ ਹੀ ਖਰਾਬ ਆ ਬਾਈ ਬਹੁਤ ਜ਼ਿਆਦਾ। ਬੱਸਾਂ ਰੋਜ਼ ਕਦੇ ਟਾਇਰ ਟੁ- ਪੈਂਚਰ ਹੋ ਗਿਆ, ਕਦੇ ਪੜਾ ਟੁੱਟ ਗਿਆ, ਅਸੀਂ ਦੱਸ ਕਰੀਏ ਕੀ ਦੱਸ?
ਹੂੰ।
ਹੱਲ ਹੀ ਨਹੀਂ ਕੋਈ ਹੋ ਸਕਦਾ।
ਅੱਛਾ, ਜਿਹੜੀ ਟਰਾਂਸਪੋਰਟ ਯੂਨੀਅਨ ਆ ਜਾਂ ਬੱਸਾਂ ਵਾਲੇ ਸਾਰੇ ਹੈਗੇ ਨੇ, ਇਕੱਠੇ ਹੋ ਕੇ ਕਦੇ ਕਿਸੇ ਕੋਲੇ ਮੰਗ ਪੱਤਰ ਦਿੱਤਾ ਹੋਵੇ, ਕਿਹਾ ਹੋਵੇ ਵੀ ਇਹਦਾ ਹੱਲ ਕਰੋ ਸੜਕ ਦਾ?
ਇਹ ਤਾਂ ਬਹੁਤ ਨੂੰ ਦਿੱਤਾ ਜੀ, ਕੋਈ ਹੱਲ ਨਹੀਂ ਹੋਇਆ ਇਹਦਾ ਬਹੁਤ ਜ਼ਿਆਦਾ। ਕੋਈ ਕਿਹੜਾ ਮੰਤਰੀ ਆਉਂਦਾ ਉਸੇ ਨੂੰ ਦਿੰਦੇ ਆ, ਕੋਈ ਹੱਲ ਹੀ ਨਹੀਂ ਹੁੰਦਾ, ਕੋਈ ਨਹੀਂ ਕੋਈ।
ਹਾਂ। ਸੋ ਵੱਡੇ ਪੱਧਰ ਤੇ ਇਹ ਇੱਕ ਸਮੱਸਿਆ ਹੈ। ਇੱਧਰ ਦੁਕਾਨਦਾਰ ਵੀਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮਾਰਕੀਟ ਤੇ ਕਿੰਨਾ ਕੁ ਅਸਰ ਪੈਂਦਾ, ਕਿਉਂਕਿ ਮਾਰਕੀਟ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਹ ਹੱਬ ਆ। ਇੱਥੋਂ ਸਾਰੀ ਮਾਰਕੀਟ ਅੰਦਰ ਨੂੰ ਜਾਂਦੀ ਹੈ ਤੇ ਲੋਕ ਇੱਥੋਂ ਹੀ ਸਾਰੀ ਖਰੀਦਦਾਰੀ ਕਰਦੇ ਆ। ਖਰੀਦਦਾਰੀ ਕਰਕੇ ਇੱਥੋਂ ਹੀ ਉਹਨਾਂ ਨੇ ਆਪਣੇ ਜਲਦੀ ਤੋਂ ਜਲਦੀ ਪਿੰਡਾਂ ਵੱਲ ਜਾਣਾ ਹੁੰਦਾ। ਸਾਰੀਆਂ ਦੁਕਾਨਾਂ ਜਿੰਨੀਆਂ ਹੈਗੀਆਂ ਨੇ। ਵੀਰ ਜੀ, ਤੁਸੀਂ ਇੱਥੇ ਦੁਕਾਨ ਕਰਦੇ ਹੋ, ਬਹੁਤ ਸਾਲਾਂ ਤੋਂ ਕਰਦੇ ਹੋ। ਹੁਣ ਅੱਡਾ ਜਦੋਂ ਬਾਹਰ ਚਲਾ ਗਿਆ, ਲੋਕਾਂ ਦੀ ਆਵਾਜਾਈ ਖਤਮ ਹੋ ਗਈ ਆ, ਕਿੰਨਾ ਕੁ ਪ੍ਰਭਾਵ ਪੈਂਦਾ ਦੁਕਾਨਦਾਰੀ ਤੇ?
ਅੱਧੇ ਤੋਂ ਜ਼ਿਆਦਾ ਪ੍ਰਭਾਵ ਪੈਂਦਾ ਜੀ, ਬਹੁਤ ਕੰਮ ਘੱਟ ਜਾਂਦਾ ਜੀ ਸਾਡਾ, ਬਹੁਤ ਪਰੇਸ਼ਾਨੀ ਹੁੰਦੀ ਹੈ ਸਾਨੂੰ।
ਹੂੰ।
ਇਹ ਵਾਰੀ ਵਾਰੀ ਅੱਡਾ ਚਲਾ ਜਾਂਦਾ ਇਸ ਵਜ੍ਹਾ ਕਰਕੇ, ਸੜਕਾਂ ਕਰਕੇ।
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਦੋਂ ਵੀ ਬੱਸ ਪਾਣੀ ਭਰ ਜਾਂਦਾ, ਉਦੋਂ ਹੀ ਬੱਸ ਬੱਸ ਸਟੈਂਡ ਕੈਂਚੀਆਂ 'ਤੇ ਚਲਾ ਜਾਂਦਾ, ਜਿਸ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ, ਬਹੁਤ ਨੁਕਸਾਨ ਹੁੰਦਾ ਸਾਡਾ ਜੀ।
ਅੱਛਾ, ਪਾਣੀ ਤਾਂ ਅਸੀਂ ਵੇਖਦੇ ਹਾਂ ਹਰ ਵਾਰ ਇੱਥੇ ਬਰਸਾਤ ਵੇਲੇ ਤਾਂ ਚਲੋ ਭਰਨਾ ਹੀ ਆ, ਮੀਂਹ ਦੇ ਪਾਣੀ ਤੇ ਕਿਸੇ ਦਾ ਕੰਟਰੋਲ ਨਹੀਂ ਹੁੰਦਾ, ਪਰ ਮੀਂਹ ਤੋਂ ਬਗੈਰ ਵੀ ਇੱਥੇ ਪਾਣੀ ਖੜਾ ਰਹਿੰਦਾ ਗਾ, ਸਮੱਸਿਆ ਕੀ ਆ?
ਸੀਵਰੇਜ ਦੀ ਸਮੱਸਿਆ ਜੀ, ਬਹੁਤ ਸਮੱਸਿਆ। ਸੀਵਰੇਜ ਕਰਕੇ ਬਹੁਤ ਪਰੇਸ਼ਾਨੀ ਰਹਿੰਦੀ ਹੈ। ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ। ਤੁਸੀਂ ਆਪ ਹੀ ਦੇਖੋ, ਅੱਗੇ ਆ ਸਾਰੀ ਸੜਕ ਨਹਿਰ ਬਣੀ ਪਈ ਸੀ।
ਕੋਈ ਐਮ ਐਲ ਏ ਵੀ ਜਿਹੜਾ ਤੁਹਾਡਾ ਹੈਗਾ ਇੱਥੋਂ ਦੀ ਮੌਕੇ ਦੀ ਸਰਕਾਰ ਦਾ ਐਮ ਐਲ ਏ ਆ, ਜਦੋਂ ਸਰਕਾਰ ਨਹੀਂ ਬਣੀ ਸੀ ਬਥੇਰਾ ਇੱਥੇ ਆ ਕੇ ਲਾਈਵ ਹੁੰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਸਾਡੀ ਸਰਕਾਰ ਆਵੇ ਅਸੀਂ ਕੰਮ ਕਰਾਵਾਂਗੇ। ਹੁਣ ਤਾਂ ਉਹਨਾਂ ਦੀ ਸਰਕਾਰ ਆ, ਕਦੇ ਆਉਂਦਾ ਉਹ, ਕਦੇ ਸੁਣਦਾ ਤੁਹਾਡੀ ਗੱਲ?
ਨਹੀਂ, ਹੁਣ ਕੋਈ ਸੁਣਵਾਈ ਨਹੀਂ ਜੀ, ਕੋਈ ਸੁਣਵਾਈ ਨਹੀਂ।
ਸੋ ਦੁਕਾਨਦਾਰ ਭਰਾ ਨੇ, ਸੋ ਆਪਣੇ ਆਪ ਦੇ ਵਿੱਚ ਵੱਡੀ ਸਮੱਸਿਆ ਇਹ ਕਿ ਇੱਥੇ ਜਿਹੜਾ ਇਹ ਸੀਵਰੇਜ ਹੈ, ਸੀਵਰੇਜ ਬਲੋਕੇਜ ਹੈ। ਸੋ ਇਸ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇਹ ਰਾਹਗੀਰ ਆ ਰਹੇ ਨੇ, ਕਿਸ ਤਰੀਕੇ ਨਾਲ ਜਾ ਰਹੇ ਨੇ। ਬਾਈ ਜੀ, ਤੁਸੀਂ ਕੈਂਚੀਆਂ ਤੇ ਜਾਣ ਦਾ ਹੋਕਾ ਮਾਰ ਰਹੇ ਹੋ, ਅੱਡਾ ਹੁਣ ਉੱਥੇ ਚਲਾ ਗਿਆ, ਬਹੁਤ ਲੰਬੇ ਸਮੇਂ ਤੋਂ ਇਹ ਸਮੱਸਿਆ ਹੈ।
ਹਾਂਜੀ ਹਾਂਜੀ।
ਕਿੰਨੀ ਵੀ ਵਾਰ ਅੱਡਾ ਗਿਆ, ਮੇਰੇ ਤਾਂ ਹਲੇ ਚੇਤਾ ਨਹੀਂ ਇਹ।
ਇਹ ਤੀਜੀ ਵਾਰ ਵਗ ਗਿਆ ਜੀ, ਆਈ ਸੀ ਪੰਜ ਛੇ ਮਹੀਨੇ, ਤੀਜੀ ਵਾਰ ਵਗ ਗਿਆ।
ਹੂੰ ਹੂੰ
ਹਾਂਜੀ।
ਮੇਨ ਸਮੱਸਿਆ ਕੀ ਹੈਗੀ?
ਸਮੱਸਿਆ ਤਾਂ ਵੈਸੇ ਸੜਕ ਦੀ ਤੇ ਇਹਦੀ ਨਾ- ਇਹਦੀ ਪਾਣੀ ਦੀ ਹੈ ਜੀ ਬਸ, ਹੋਰ ਕੋਈ ਦਿੱਕਤ ਨਹੀਂ।
ਹੂੰ ਦੋਨੇ ਹੱਲ ਨਹੀਂ ਹੋ ਰਹੀਆਂ, ਸਾਢੇ ਤਿੰਨ ਸਾਲ ਹੋ ਗਿਆ ਸਰਕਾਰ ਬਣੀ ਨੂੰ, ਕੋਈ ਸੁਣਦਾ?
ਦੋਨੇ ਹੱਲ ਨਹੀਂ ਜੀ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਕੋਈ ਨਹੀਂ ਸੁਣਦਾ ਜੀ, ਕੋਈ ਨਹੀਂ ਸੁਣ ਰਿਹਾ ਜੀ।
ਹਾਂ, ਸਰਕਾਰ ਤਾਂ ਕਹਿੰਦੀ ਅਸੀਂ ਵਿਕਾਸ ਹੀ ਬੜਾ ਕਰਾਤਾ।
ਨਹੀਂ ਜੀ ਨਹੀਂ, ਵੱਡੇ ਮੋੜ ਜਾ ਕੇ ਦੇਖੋ ਜੀ ਕੀ ਹਾਲ ਹੈ ਜੀ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਪਿਆ, ਬੁਰਾ ਹਾਲ ਨੇ।
ਹਾਂ ਹੂੰ ਹੂੰ
ਆਹ ਕੱਲ੍ਹ ਧਰਨਾ ਲੱਗ ਕੇ ਹਟਿਆ ਜੀ। ਹਾਂ, ਬੱਸਾਂ ਨਹੀਂ ਲੰਘਦੀਆਂ ਹੈਗੀਆਂ ਜੀ, ਆਟੋ ਨਹੀਂ ਜਾਂਦੇ ਹੈਗੇ, ਬਸ ਇੱਕ ਤੁਰੇ ਫਿਰਦੇ ਆ ਜੀ ਰੋਜੀ ਰੋਟੀ ਦੇ ਮਾਰੇ ਬਸ।
ਹੂੰ ਹੂੰ ਕਿਸੇ ਕੋਲੇ ਪਿੰਡ ਦੇ ਜਾਂ ਸ਼ਹਿਰ ਦੇ ਜਾਂ ਇੱਥੋਂ ਦੇ ਟਰਾਂਸਪੋਰਟਰਾਂ ਨੇ ਤੁਸੀਂ ਕਿਸੇ ਕੋਲੇ ਪਹੁੰਚ ਕੀਤੀ, ਐਮ ਐਲ ਏ ਕੋਲੇ, ਹੋਰ ਸਰ ਪ੍ਰਸ਼ਾਸਨ ਕੋਲੇ?
ਨਹੀਂ ਜੀ, ਅਸੀਂ ਸਾਰੀ ਮੰਡੀ ਜਾਈ ਜਾਂਦੀ ਹੈ ਜੀ, ਪਰ ਕਿਸੇ ਨੇ ਕੁਛ ਸੁਣੀ ਨਹੀਂ ਹੈਗਾ। ਤਿੰਨ ਵਾਰੀ ਉੱਥੋਂ ਅੱਡਾ ਲਿਆਂਦਾ ਜੀ।
ਪਿਛਲੇ ਸਾਲ ਵੀ ਜੀ ਦੋ ਵਾਰ ਤਿੰਨ ਵਾਰ ਜਾਇਆ ਉਹਨਾਂ ਦੇ ਕੋਲੇ, ਉਹਦੀ ਕੋਈ ਸੁਣਵਾਈ ਨਹੀਂ ਹੋਈ।
ਹਾਂਜੀ ਹਾਂਜੀ, ਕੋਈ ਅਸਰ ਹੀ ਨਹੀਂ ਹੋਇਆ ਜੀ ਕਿਸੇ ਗੱਲ ਦਾ ਜੀ, ਸੁਣਵਾਈ ਨਹੀਂ ਹੋਈ।
ਕਿਵੇਂ?
ਪਿਛਲੇ ਸਾਲ ਤਿੰਨ ਚਾਰ ਵਾਰ ਕਚਹਿਰੀ 'ਚ ਜਾਇਆ ਸੀ ਐਸ ਡੀ ਐਮ ਕੋਲੇ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋਈ। ਉਹ ਕੱਲ੍ਹ ਆਸ਼ਵਾਸਨ ਦਿੰਦੇ ਰਹੇ ਕਿ ਅੱਜ ਕਰਾ ਦੇਂਗੇ, ਕੱਲ੍ਹ ਕਰਾ ਦੇਂਗੇ, ਉਹ ਸਾਲ ਟੱਪ ਗਿਆ ਹੈ। ਹੁਣ ਇੱਕ ਬਾਰਿਸ਼ ਹੋਈ, ਦੂਜੀ ਵਾਰ ਫਿਰ ਲੈ ਗਏ ਉਹ ਕੱਚਿਆਂ ਤੇ ਬੱਸ ਸਟੈਂਡ। ਬਹੁਤ ਪ੍ਰੋਬਲਮ ਹੋ ਰਹੀ ਹੈ ਸਵਾਰੀ ਨੂੰ ਆਉਂਦੇ ਨੂੰ, ਉੱਥੋਂ ਜਾਣ ਆਉਣ ਦੀ ਚਾਲੀ ਰੁਪਏ ਲੱਗਦੇ ਜੀ, ਚਾਰ ਤਿੰਨ ਕਿਲੋ ਜਾਣ ਵਾਸਤੇ ਇੱਕ ਸਵਾਰੀ ਨੂੰ ਚਾਲੀ ਰੁਪਏ ਦੇਣਾ ਪਏ।
ਤੇ ਬਾਕੀ ਪਿੰਡ ਦਾ ਕਿਰਾਇਆ ਅੱਡਾ।
ਹਾਂ, ਪਿੰਡ ਦਾ ਕਿਰਾਇਆ ਬਠਿੰਡੇ ਜਾਣ ਵਾਸਤੇ ਜੀ ਪਹਿਲੇ ਅਸੀਂ ਚਾਲੀ ਰੁਪਏ ਦਿੰਦੇ ਕੱਚਿਆਂ 'ਤੇ ਜਾਣ ਨੂੰ, ਅਤੇ ਬਠਿੰਡੇ ਦਾ ਕਿਰਾਇਆ ਪੰਜਾਹ ਰੁਪਏ ਹੈ ਜੀ।
ਹੂੰ
ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ, ਕੋਈ ਸੁਣਵਾਈ ਨਹੀਂ ਹੈ ਕਿਸੇ ਤਰ੍ਹਾਂ ਦੀ, ਜਮੇ ਕੋਈ ਸੁਣਵਾਈ ਨਹੀਂ ਹੈ ਜੀ।
ਜੀ।
ਅਤੇ ਮੌੜ ਮੰਡੀ ਦੇ ਵਿੱਚ ਅੰਦਰ ਵੜਨ ਵਾਸਤੇ ਕੋਈ ਵੀ ਰਸਤਾ ਨਹੀਂ ਹੈ ਜੀ, ਚਾਰ ਪੰਜ ਰਸਤੇ, ਸਾਰੇ ਪਾਸੇ ਪਾਣੀ ਭਰਿਆ ਹੋਇਆ, ਬੁਰਾ ਹਾਲ ਹੈ। ਠੀਕ ਹੈ ਜੀ।
ਬੱਸਾਂ ਵਾਲੇ ਕਹਿੰਦੇ ਵੀ ਸਾਡੀ ਵੀ ਸਮੱਸਿਆ, ਬੱਸਾਂ ਦਾ ਨੁਕਸਾਨ ਹੁੰਦਾ ਹੈਗਾ, ਟਾਇਰ ਉਹ ਹੋ ਜਾਂਦੇ, ਹੋਰ ਨੁਕਸਾਨ ਹੋਣ ਦਾ ਡਰ ਰਹਿੰਦਾ। ਇੱਧਰ ਤਾਂ ਕਹਿੰਦੇ ਪੰਪ ਕੋਲੇ ਇਹ ਹਾਲ ਹੋਇਆ ਪਿਆ ਵੀ ਬੱਸ ਪਲਟ ਵੀ ਸਕਦੀ ਆ।
ਇੱਥੇ ਜੀ ਐਡਾ ਐਡਾ ਪਾਣੀ ਸੀਗਾ ਜੀ ਕੱਲ, ਐਡਾ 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 ਪਾਣੀ ਸੀ, ਟੱਪੀ ਦਾ ਨਹੀਂ ਸੀ ਵਿੱਚ ਦੀ।
ਹੂੰ ਹੂੰ
ਬਹੁਤ ਬੁਰਾ ਹਾਲ ਸੀਗਾ ਜੀ ਇੱਥੇ।
ਇੱਕ ਸਾਲ ਤੋਂ ਸਮੱਸਿਆ
ਬਾ
ਹੋ ਗਈ ਜੀ, ਇਹ ਹੁਣ ਨਹੀਂ, ਪਿਛਲੇ ਸਾਲ ਵੀ ਜੁਲਾਈ ਦੇ ਵਿੱਚ ਅੱਡਾ ਇੱਥੇ ਹੈ ਨਹੀਂ ਸੀ।
ਹੂੰ ਹਾਂ, ਹੈ ਨਹੀਂ ਸੀ।
ਸਰਕਾਰ ਕਰ ਨਹੀਂ ਸਕਦੀ ਸੀ ਇੱਕ ਸਾਲ ਦੇ ਵਿੱਚ ਕੋਈ ਹੱਲ ਜੀ? ਉਸੇ ਸੜਕ ਕਰਕੇ ਅੱਡਾ ਹੈ ਨਹੀਂ ਸੀ ਇੱਥੇ।
ਹਾਂ, ਜਿੱਥੋਂ ਟਰੱਕ ਯੂਨੀਅਨ ਤੋਂ ਲੈ ਕੇ ਉਹ ਕੈਂਚੀਆਂ ਤੱਕ
ਹਾਂਜੀ ਹਾਂ, ਇਹ ਸਰਕਾਰ ਤੋਂ ਇੱਕ ਸਾਲ 'ਚ ਹੱਲ ਨਹੀਂ ਹੋਇਆ ਜੀ।
ਇੱਕ ਸਾਲ ਦੇ ਵਿੱਚ ਉਹ ਡੇਢ ਦੋ ਕਿਲੋਮੀਟਰ ਦਾ ਟੋਟਾ ਨਹੀਂ ਬਣਿਆ।
ਹਾਂ, ਡੇਢ ਕੋਲ ਦੋ ਕਿਲੋਮੀਟਰ ਹੋਰ ਸਰਕਾਰ ਕਰੂਗੀ, ਹੈ ਕੀ ਪੱਲੇ ਇਹਨਾਂ ਦੇ?
ਤੇ ਸਰਕਾਰ ਤੱਕ ਸਰਕਾਰ ਨੇ ਵਿਕਾਸ ਬਹੁਤ ਕਰਤਾ।
ਹਾਂ, ਵਿਕਾਸ ਨਾਮ ਦਾ ਹੀ ਵਿਕਾਸ ਹੈ। ਦੋ ਵਾਰ ਧਰਨਾ ਲਾਇਆ, ਉਦੋਂ ਬਾਅਦ ਵੀ ਅੱਡਾ ਆਉਂਦਾ ਨਹੀਂ ਸੀ ਜੀ। ਦੋ ਵਾਰ ਧਰਨਾ ਲਾਇਆ ਬੱਸ ਸਟੈਂਡ ਯੂਨੀਅਨ ਨੇ, ਬੱਸ ਕੈਂਚੇ ਤੇ ਫਿਰ ਅੱਡਾ ਲੈ ਕੇ ਆਏ ਸੀ ਅਸੀਂ ਧੱਕੇ ਨਾਲ ਉਰੇ।
ਹੁਣ ਵੀ ਧਰਨੇ ਦੀ ਪੋਜੀਸ਼ਨ ਬਣੀ ਹੋਈ ਹੈ, ਧਰਨਾ ਹੁਣ ਫਿਰ ਦੁਬਾਰਾ ਧਰਨਾ ਲਾਇਆ ਜਾਊਗਾ, ਫੇਰ ਹੀ ਵੱਡੇ ਵੱਡੇ ਬੱਸਾਂ ਆਉਣਗੀਆਂ ਜੀ। ਸਰਕਾਰ ਤਾਂ ਕੋਈ ਨਹੀਂ ਸੁਣਵਾਈ ਕਰਦੀ ਜੀ। ਪਰਸੋਂ ਐਮਐਲਏ ਇੱਥੋਂ ਅਗਲੀ ਚੋਂ ਲੰਘ ਕੇ ਗਿਆ, ਉਹਨੇ ਕਿਸੇ ਦੁਕਾਨ ਤੇ ਨਹੀਂ ਕੋਈ ਧਿਆਨ ਧਿਆਨ ਨਹੀਂ ਦਿੱਤਾ। ਉਹਨੂੰ ਪਤਾ ਨਹੀਂ ਵੀ ਇਹ ਦੁਕਾਨਦਾਰ ਇੰਨੇ ਔਖੇ ਹੋਏ ਪਏ ਆ, ਇੱਥੇ ਸਾਰੇ ਰੁਜ਼ਗਾਰ ਬੰਦ ਹੋਏ ਪਏ ਆ ਜੀ।
ਇੱਕ ਮਹੀਨਾ ਹੋ ਗਿਆ ਸਾਡੀਆਂ ਦੁਕਾਨਾਂ ਬੰਦ ਕਰਿਆ ਨੂੰ, ਇੱਕ ਮਹੀਨਾ ਹੋ ਗਿਆ ਜੀ ਸਾਨੂੰ ਪੂਰੀਆਂ, ਤੇ ਦੁਕਾਨਦਾਰ ਕਿਰਾਏ ਵਾਲੇ ਕਿਰਾਏ ਮੰਗੀ ਜਾਂਦੇ ਆ ਜੀ, ਕਿੱਧਰ ਜਾਈਏ?
ਮੁਸਾਫਰ ਵੀ ਔਖੇ ਆ ਜੀ, ਜਿਹਨੂੰ ਲੰਘਣਾ ਟੱਪਣਾ ਪੈਂਦਾ ਉਹ ਵੀ ਔਖੇ, ਟੱਪੇ ਨਹੀਂ ਜਾਂਦਾ ਇੱਥੋਂ ਦੀ ਜੀ।
ਤੁਸੀਂ ਦੇਖੋ ਵੀ ਇੱਥੋਂ ਡੇਢ ਕਿਲੋਮੀਟਰ ਬਾਹਰ ਚਲਾ ਗਿਆ ਬੱਸ ਅੱਡਾ।
ਹਾਂਜੀ ਹਾਂਜੀ,
ਡੇਢ ਕਿਲੋਮੀਟਰ ਜਾਣ ਵਾਸਤੇ ਪਹਿਲਾਂ ਤਾਂ ਵੀਹ ਰੁਪਏ ਆਟੋ ਵਾਲੇ ਨੂੰ ਦੇਣੇ ਪੈਂਦੇ ਆ, ਚਾਲੀ ਚਾਲੀ ਰੁਪਏ ਦਾ
ਤੀਹ ਕਰਤੇ ਜੀ, ਤੀਹ ਰੁਪਏ, ਤੀਹ ਰੁਪਏ ਕਰਤੇ ਜੀ ਆਟੋ ਵਾਲਿਆਂ ਨੇ।
ਤੀਹ ਕਰਤੇ ਆਟੋ ਵਾਲੇ ਨੇ, ਤੀਹ ਰੁਪਏ।
ਉਹਨੇ ਤੀਹ ਰੁਪਏ ਕਰਤੇ, ਆਟੋ ਵਾਲੇ ਨੇ ਲੁੱਟ ਕਰਤੀ ਵੀ ਹੁਣ
ਅੱਛਾ,
ਜਿਹੜਾ ਮੈਸਰਖਾਨੇ ਤੋਂ ਗਾਹਕ ਆਂਦਾ ਜੀ, ਜਿੱਥੇ ਉਹ ਪੰਦਰਾਂ ਰੁਪਈਆਂ ਚ ਆਉਂਦਾ ਸੀ, ਉਹਦਾ ਸੌ ਦਾ ਨੋਟ ਲੱਗਦਾ ਹੈ ਜੀ।
ਫਾਇਦਾ ਹੈ। ਤੀਹ ਤੀਹ ਰੁਪਏ ਕਿਰਾਇਆ।
ਤੀਹ ਚਾਲੀ ਰੁਪਏ ਤਾਂ ਇੱਕ ਗੇੜੇ ਦੇ ਇਹ ਲੈ ਲੈਂਦੇ ਹੈਗੇ, ਕੁਝ ਬੱਸਾਂ ਵਾਲੇ ਲੈ ਲੈਂਦੇ ਹੈਗੇ। ਸਾਡੇ ਕੋਲੇ ਪੱਲੇ ਕੀ ਘੋੜਾ ਰਹਿ ਜਾਂਦਾ ਹੈਗਾ? ਸਾਡੇ ਕੋਲੇ ਕੁਝ ਨਹੀਂ ਰਹਿੰਦਾ ਹੈਗਾ ਇਸ ਤੋਂ ਬਾਅਦ, ਕਿਉਂ ਗਾਹਕ ਜਿਹੜਾ ਸੌ ਰੁਪਏ ਲੈ ਕੇ ਆਉਂਦਾ ਉੱਥੇ ਹੀ ਖਰਚ ਕਰ ਜਾਂਦਾ ਹੈਗਾ।
ਨਾ ਹੀ ਕੋਈ ਇੱਧਰ ਗਾਹਕ ਆਵੇ ਜੀ, ਨਾ ਹੀ ਕੋਈ ਇੱਧਰ ਗਾਹਕ ਆਵੇ, ਕਿਉਂਕਿ ਉਧਰੋਂ ਦੀ ਸਿੱਧੇ ਹੀ ਬਾਹਰ ਹੀ ਵਗ ਜਾਂਦੇ ਆ। ਇੱਧਰ ਸਾਡੇ ਕੋਲ ਤਾਂ ਇੱਥੇ ਵਿਹਲੇ ਬੈਠੇ ਸਾਰੇ, ਕਿਸੇ ਕੰਨੀ ਮਰਜ਼ੀ ਦੇਖ ਲਓ, ਸਾਰੇ ਦੁਖੀ ਹੈ ਜੀ।
ਵਿਹਲੇ ਬੈਠੇ ਆ ਜੀ ਸਾਰੇ।
ਹਾਂ, ਤੇ ਪਾਣੀ ਇੱਥੇ ਇੰਨਾ ਨਾ ਸਾਡੀਆਂ ਦੁਕਾਨਾਂ 'ਚ ਪਾਣੀ ਵੜਦਾ, ਨਾ ਕੋਈ ਪਾਣੀ ਦਾ ਪ੍ਰਬੰਧ ਹੈ।
ਜੇ ਤੁਸੀਂ ਕੱਲ ਆਏ ਹੁੰਦੇ ਤੁਹਾਨੂੰ ਤਾਂ ਪਤਾ ਲੱਗਦਾ।
ਹੈਰਾਨੀ ਦੀ ਗੱਲ ਤਾਂ ਇਹ ਆ ਵੀ ਮੌੜ ਮੰਡੀ ਇੱਕ ਵੱਡੀ ਮੰਡੀ ਆ, ਪੰਜਾਬ ਦੀਆਂ ਵੱਡੀਆਂ ਮੰਡੀਆਂ ਚੋਂ, ਇੱਥੋਂ ਵੱਡੇ ਵੱਡੇ ਲੀਡਰਾਂ ਦੀਆਂ ਰਿਸ਼ਤੇਦਾਰੀਆਂ ਨੇ, ਪਵਨ ਬਾਂਸਲ ਹੋਰਿਆਂ ਦੀਆਂ ਰਿਸ਼ਤੇਦਾਰੀਆਂ ਇੱਥੇ, ਠੀਕ ਆ ਨਾ, ਪਰ ਮਤਲਬ ਕਿ ਸੁਣਵਾਈ ਕੋਈ ਨਹੀਂ ਹੁੰਦੀ।
ਕੋਈ ਸੁਣਵਾਈ ਨਹੀਂ ਜੀ ਸਾਡੀ ਇੱਥੇ, ਕੋਈ ਸੁਣਵਾਈ ਨਹੀਂ ਜੀ।
ਨਹੀਂ, ਕੋਈ ਸੁਣਵਾਈ ਨਹੀਂ ਹੈਗੀ ਜੀ।
ਅਸੀਂ ਸਾਰੇ ਅਫਸਰਾਂ ਕੋਲੇ ਜਾ ਕੇ ਦੇਖ ਲਿਆ ਜੀ, ਧਰਨਾ ਲਾ ਕੇ ਫੇਰ ਸੁਣਵਾਈ ਹੁੰਦੀ ਆ, ਉਹ ਵੀ ਸਾਰੇ।
ਅਸੀਂ ਡੀਸੀ ਦੇ ਵੀ ਜਾ ਕੇ ਆਏ ਜੀ, ਦੋ ਐਪਲੀਕੇਸ਼ਨਾਂ ਦੇ ਕੇ ਆਏ ਆਂਗੇ। ਲੋਕ ਤਾਂ ਇੱਕ ਇੱਕ ਦਿੰਦੇ ਆ, ਅਸੀਂ ਦੋ ਦੋ ਦੇ ਕੇ ਆਏ ਆ, ਤਾਂ ਵੀ ਸੁਣਵਾਈ ਨਹੀਂ ਹੋਈ ਹੈਗੀ, ਤਾਂ ਵੀ ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਬਾਈ ਜੀ ਇੱਥੇ ਸਾਡਾ।
ਹੁਣ ਤਾਂ ਧਰਨਾ ਹੀ ਆ ਬਸ ਇਹਦਾ ਮਸਲਾ ਜੀ।
ਤੁਸੀਂ ਦੇਖ ਲਓ, ਆਪ ਹੀ ਦੇਖ ਲਓ, ਬੁਰਾ ਹਾਲ ਆ ਜੀ ਬਸ।
ਹੁਣ ਸੋਮਵਾਰ ਨੂੰ
ਆਮ ਲੋਕਾਂ ਦੀ ਸਰਕਾਰ ਤੇ ਆਮ ਲੋਕਾਂ ਦੇ ਐਮਐਲਏ।
ਉਹ ਉਹ ਬਦਲਾਅ ਹੈ ਬਸ। ਆਹ ਦੇਖ ਲਓ, ਇਹੋ ਜਿਹਾ ਬਦਲਾਅ ਆਹ ਦਿਖਾਓ ਬਾਈ ਨੂੰ ਇੱਧਰ ਵੀ ਇਹੋ ਜਿਹਾ ਬਦਲਾਅ ਜੀ ਇੱਥੇ ਸਾਡਾ। ਹਾਂ, ਦੇਖ ਲਓ ਜੀ,
ਪੈਂਟ ਪਜਾਮੇ ਲਾ ਕੇ ਟੱਪੀਦਾ ਜੀ ਇੱਥੋਂ ਦੀ, ਮੁਸਾਫਰਾਂ ਨੂੰ ਬਹੁਤ ਦੁਖੀ ਹੁੰਦੇ ਆ ਜੀ, ਔਖੇ ਹੈਗੇ।
ਕਹਿਣ ਤੋਂ ਭਾਵ ਜਿਹਨੇ ਮੌੜ ਮੰਡੀ ਆਉਣਾ, ਲੋਕ ਸੁਣ ਲੈਣ, ਨਿੱਕਰਾਂ 'ਚ ਆਓ।
ਹਾਂ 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 ਹਾਂ, ਇਹ ਗੱਲ ਆ ਜੀ, ਪਜਾਮੇ ਲਾ ਕੇ ਟੱਪਦੇ ਆ ਜੀ, ਬੂਟ ਚੱਪਲਾਂ ਲਾ ਕੇ ਟੱਪਦੇ ਆ ਕਿ ਵਿਚਾਰੇ।
ਨਿੱਕਰਾਂ ਚ ਆਉਣਾ ਪਊਗਾ ਜੀ ਉਹਨਾਂ ਨੂੰ। ਆ ਜਿਵੇਂ ਅਸੀਂ ਪਾਈਆਂ ਹੋਈਆਂ ਨੇ।
ਥੋੜਾ ਜਿਹਾ ਸੁੱਕੇ ਚ ਆਇਓ ਜੀ। ਜੇ ਪਹਿਲਾਂ ਦੇਖਦੇ ਤੁਸੀਂ ਐਂ ਦੇਖਣਾ ਜੀ ਵੀ ਨਹਿਰ ਦੇ ਆਲੇ ਦੁਆਲੇ ਪਲਦੇ ਆ ਜੀ ਇਹ।
ਨਹਿਰ ਵਗਦੀ ਸੀ ਜੀ ਇੱਥੇ, ਪੂਰੀ ਵੱਡੀ
ਹੈਂ? ਹਾਂ, ਨਹਿਰ ਇੱਕ ਤਰ੍ਹਾਂ ਦੀ।
ਨਹੀਂ, ਅਸੀਂ ਦੇਖਿਆ
ਨਹਿਰ ਵਗਦੀ ਸੀ,
ਹਾਂ ਹਾਂ, ਹਾਂਜੀ
ਸੀ ਤਸਵੀਰਾਂ ਦੇ ਵਿੱਚ ਵੀ ਮੌੜ ਮੰਡੀ ਝੀਲਾਂ 'ਚ ਵਸਦਾ।
ਬਹੁਤ ਵੱਡੀ ਨਹਿਰ ਵਗਦੀ ਸੀ ਕੱਲ੍ਹ ਦਾ ਜੀ।
ਹਾਂਜੀ। ਉਹ ਉਹ ਨਾ ਜਿਵੇਂ ਕਿਸ਼ਤੀਆਂ ਪਾਉਣ ਵਾਲਾ ਹਾਲ ਆ ਜੀ ਵੀ।
ਮੀਂਹ ਪਏ ਤੋਂ ਛੱਤੀ ਘੰਟੇ ਬਾਅਦ ਵੀ ਪਾਣੀ ਨਿਕਲਿਆ।
ਹਾਂਜੀ ਹਾਂਜੀ।
ਮੀਂਹ ਪੈਣ ਤੋਂ ਛੱਤੀ ਘੰਟੇ ਬਾਅਦ ਵੀ ਪਾਣੀ ਇੱਥੇ ਹੀ ਫਿਰਦਾ ਸੀ, ਉਵੇਂ ਜੋ ਡੂਢ ਡੂਢ ਦੋ ਦੋ ਫੁੱਟ ਪਾਣੀ ਜਿਹੜਾ।
ਸੀਵਰੇਜ ਕੰਮ ਨਹੀਂ ਕਰਦਾ।
ਨਹੀਂ ਜੀ, ਨਹੀਂ, ਕੁਝ ਨਹੀਂ ਕਰਦਾ ਜੀ, ਸਭ ਸਿਸਟਮ ਫੇਲ ਹੈ ਜੀ।
ਸੀਵਰੇਜ ਸੂਵਰੇਜ ਸਭ ਫੇਲ ਹੋਇਆ ਪਿਆ ਜੀ। ਇਹ ਤਾਂ ਕਹਿੰਦੇ ਆ ਵੀ ਵੱਡੀਆਂ ਮਸ਼ੀਨਾਂ ਲਾਤੀਆਂ ਅਸੀਂ, ਇੰਨੇ ਰੁਪਈਆ ਪਚਾਸੀ ਸੌ ਕਰੋੜ ਰੁਪਈਆ ਆਇਆ ਸੀ ਸਭ ਕੁਝ।
ਇੱਕ ਵਾਰੀ ਮੈਂ ਇੱਕ ਵਾਰੀ ਮੇਰੇ ਯਾਦ ਆ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ ਇੱਥੇ ਰੈਲੀ ਕਰਨ, ਉਦੋਂ ਕੇਜਰੀਵਾਲ ਵੀ ਆਇਆ ਸੀ, ਉਦੋਂ ਪਤਾ ਨਹੀਂ ਕੁਝ ਕੁ ਘੰਟਿਆਂ ਦੇ ਵਿੱਚ ਹੀ ਸਾਰਾ ਮੌੜ ਸਾਫ਼ ਕਰਤਾ ਸੀ ਮਸ਼ੀਨਾਂ ਲਾ ਕੇ।
ਹਾਂ, ਇਹ ਕੀ ਪਤਾ ਹੁਣ ਇਹਨਾਂ ਕੋਲ ਕੀ ਸਿਆਸਤ ਹੈ ਜੀ, ਹੁਣ ਤਾਂ ਜਗ੍ਹਾ ਤੋਂ ਪਾਣੀ ਨਹੀਂ ਨਿਕਲਦਾ।
ਉਹ ਤਾਂ ਵੱਡੇ ਵੱਡੀਆਂ ਸਟੇਜਾਂ ਵੀ ਲੱਗ ਜਾਂਦੀਆਂ ਜੀ, ਸਾਰਾ ਕੁਝ ਸਾਫ਼ ਹੋ ਜਾਂਦਾ।
ਹੁਣ ਤੁਸੀਂ ਆ ਲਓ,
ਹੁਣ ਹੁਣ ਆ ਕੇ ਦੇਖਣ ਨਾ ਵੀ ਕੀ ਹੋਈ ਜਾਂਦਾ ਮੌੜ ਮੰਡੀ ਦੇ ਵਿੱਚ, ਬਹੁਤ ਬੁਰਾ ਹਾਲ ਹੈ ਸਾਡਾ।
ਕੋਈ ਨਹੀਂ ਸੁਣ ਰਿਹਾ।
ਇਹੋ ਜਿਹੀ ਸਰਕਾਰ ਸਾਨੂੰ ਐਂ ਗੱਲ ਕਹਿਣਾ ਵੀ ਮੁੜ ਕੇ ਆਵੇ ਹੀ ਨਾ, ਇਹ ਸਰਕਾਰ ਦੀ ਸਾਨੂੰ ਲੋੜ ਹੀ ਨਹੀਂ।
ਛੋਟਾ ਦੁਕਾਨਦਾਰ ਹੈ ਉਰੇ, ਸਾਰਾ ਕਿਰਾਏ ਵਾਲਾ ਦੁਕਾਨਦਾਰ ਹੈ। ਤਿੰਨ ਤਿੰਨ ਚਾਰ ਚਾਰ ਸੌ ਰੁਪਏ ਇੱਕ ਇੱਕ ਦੁਕਾਨ ਦਾ ਕਿਰਾਇਆ ਪੈ ਰਿਹਾ, ਸਾਰਾ ਸਿਰ ਪੈ ਰਿਹਾ। ਨਾ ਕੋਈ ਮਾਲਕ ਸੁਣਦਾ ਦੁਕਾਨਾਂ ਦਾ ਵੀ ਮੈਂ ਕਿਰਾਇਆ ਛੱਡ ਦੂੰ। ਨਾ ਜੀ, ਮੈਂ ਤਾਂ ਮੇਰਾ ਕੋਈ ਮਤਲਬ ਨਹੀਂ ਹੈ, ਅਸੀਂ ਤਾਂ ਪੂਰਾ ਹੀ ਲੈ ਕੇ ਜਾਵਾਂਗੇ।
ਹੁਣ ਅੱਛਾ, ਅੱਗੇ ਕੀ ਸੋਚਿਆ ਹੈਗਾ ਹੁਣ? ਐ ਕਿੰਨਾ ਕੁ ਚਿਰ ਨਰਕ 'ਚ ਬੈਠੇ ਸੀ?
ਸਾਡੀ ਤਾਂ ਪਲਾਨਿੰਗ ਇਹੀ ਹੈ ਜੀ, ਨਾ ਆਇਆ ਤਾਂ ਅਸੀਂ ਤਾਂ ਧਰਨਾ ਲਾਵਾਂਗੇ ਜੀ ਫਿਰ ਕੈਂਚੀਆਂ ਦੇ, ਸਾਡੇ ਕੋਲ ਤਾਂ ਕੋਈ ਹੋਰ ਹੱਲ ਹੀ ਨਹੀਂ।
ਸੋਮਵਾਰ ਨੂੰ ਧਰਨਾ ਲੱਗੂਗਾ ਜੀ, ਬਸ ਇਸ ਤੋਂ ਬਾਅਦ ਹੋਰ ਕੁਝ ਨਹੀਂ ਹੈਗਾ।
ਅਸੀਂ ਤਾਂ ਉੱਥੇ ਬੈਠਾਂਗੇ, ਇੱਥੇ ਹੀ ਇੱਥੇ ਹੀ ਵਿਹਲੇ ਬੈਠੇ ਆ।
ਅੱਛਾ, ਜਦੋਂ ਕੋਈ ਅੱਛਾ ਜਦੋਂ ਕੋਈ ਧਰਨਾ ਲਾਉਂਦਾ ਹੈਗਾ, ਸਰਕਾਰ ਕਹਿੰਦੀ ਹੈ ਜੀ ਤਾਂ ਵਿਹਲੇ ਆ, ਝੰਡੇ ਚੱਕ ਕੇ ਆ ਜਾਂਦੇ ਗਲੀਆਂ
ਉੱਥੇ ਵਿਹਲੇ ਬਹਿ ਜਾਂਗੇ ਸਾਨੂੰ ਕੀ,
ਕਿਉਂ ਵਿਹਲੇ ਨੇ? ਝੰਡਾ ਚੜ ਕੇ ਆਇਆ, ਆਪੇ ਸੁਣਦਾ ਹੀ ਨਹੀਂ ਜਦੋਂ ਫਿਰ
ਵਿਹਲੇ ਕਿਉਂ ਹੈਗੇ?
ਕੋਈ ਨਾ ਦੁਕਾਨਦਾਰ ਆਪਦੀ ਸ਼ਕਤੀ ਦਿਖਾਊਗਾ ਜੀ, ਜਦੋਂ ਆਪਦੀ ਸ਼ਕਤੀ ਦਿਖਾਵਾਂਗੇ ਸਰਕਾਰ ਦਾ ਵੱਡੀ ਵੱਡੀਆਂ ਥੱਲੇ ਡਿੱਗ ਜਾਂਦੀਆਂ।
ਹੁਣ ਡੀਸੀ।
ਇਹ ਤਾਂ ਕਿੱਡੀ ਗੱਲ ਹੈ ਜੀ, ਸਾਰੀਆਂ ਸਰਕਾਰਾਂ ਸਭ ਸੁਣਨਗੀਆਂ। ਜੋ ਜੋ ਧਰਨਾ ਦੋ ਦਿਨ ਲੱਗ ਗਿਆ ਜੀ, ਜੋ ਧਰਨਾ ਦੋ ਦਿਨ ਲੱਗ ਗਿਆ, ਇਹ ਸਰਕਾਰਾਂ ਸਾਰੀ ਗੱਲ ਸੁਣਨਗੀਆਂ, ਪਰ ਦੁਕਾਨਦਾਰ ਥੋੜੇ ਹੌਲੀ ਹੌਲੀ ਥੋੜੇ ਥੋੜੇ ਹੌਲੀ ਹੌਲੀ ਫ੍ਰੀ ਹੁੰਦੇ ਆ ਜੀ, ਫ੍ਰੀ ਹੋ ਕੇ ਫਿਰ ਧਰਨਾ ਲਾਉਂਦੇ ਆ। ਜੋ ਸਾਡਾ ਧਰਨਾ ਲੱਗ ਗਿਆ, ਹੁਣ ਅਣਮਿੱਥੇ ਸਮੇਂ ਲਈ ਧਰਨਾ ਲੱਗੂਗਾ ਤੇ ਸਰਕਾਰਾਂ ਨੂੰ ਅਸੀਂ ਜਗਾਵਾਂਗੇ ਕਿਵੇਂ ਜਗਾਈਦਾ, ਤੇ ਇਹ ਸੜਕ ਅਸੀਂ ਬਣਾ ਕੇ ਦਿਖਾਵਾਂਗੇ।
ਜੀ। ਸਾ ਅਲਟੀਮੇਟਮ ਹੈ, ਸੋ ਚੈਲੰਜ ਹੈ ਸਰਕਾਰ ਨੂੰ ਕਿ ਜਦੋਂ ਦੁਕਾਨਦਾਰ, ਜਦੋਂ ਆਮ ਲੋਕ, ਆਮ ਵਰਗ, ਭਾਵੇਂ ਉਹ ਕਿਸਾਨ ਹੋਣ, ਮਜ਼ਦੂਰ ਹੋਣ, ਦੁਕਾਨਦਾਰ ਹੋਣ, ਇਕੱਠੇ ਹੁੰਦੇ ਆ, ਸਰਕਾਰ ਨੂੰ ਘੇਰਦੇ ਆ, ਤਾਂ ਫਿਰ ਵੱਡੀਆਂ ਵੱਡੀਆਂ ਸਰਕਾਰਾਂ ਡਿੱਗ ਜਾਂਦੀਆਂ ਨੇ। ਸਰਕਾਰਾਂ ਨੂੰ ਬਣਾਉਣ ਵਾਲੇ ਵੀ ਇਹੀ ਲੋਕ ਨੇ ਤੇ ਸਰਕਾਰਾਂ ਨੂੰ ਡੇਗਣ ਵਾਲੇ ਵੀ ਇਹੀ ਲੋਕ ਨੇ। ਉਹ ਆਮ ਲੋਕਾਂ ਦੇ ਧੀ ਪੁੱਤ ਜਿਹੜੇ ਇੱਥੋਂ ਜਿੱਤ ਕੇ ਵੋਟਾਂ ਲੈ ਕੇ ਚੰਡੀਗੜ੍ਹ ਜਾ ਕੇ ਸੌਂ ਜਾਂਦੇ ਆ ਤੇ ਉਹਨਾਂ ਨੂੰ ਬਾਅਦ 'ਚ ਇਹ ਵੀ ਨਹੀਂ ਪਤਾ ਲੱਗਦਾ ਕਿ ਸਾਡੇ ਉਹ ਵੀਰ ਭਰਾ ਜਿਹਨਾਂ ਗਲੀਆਂ ਦੇ ਵਿੱਚ ਅਸੀਂ ਆਮ ਤੁਰੇ ਫਿਰਦੇ ਸੀ, ਅੱਜ ਉਹ ਕਿਵੇਂ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ ਤੇ ਉਹਨਾਂ ਦਾ ਹਾਲ ਪੁੱਛਣ ਵੀ ਨਹੀਂ ਆਉਂਦੇ। ਹੁਣ ਉਹਨਾਂ ਨੂੰ ਆਪਣਾ ਹਾਲ ਦੱਸਣਾ ਆਉਂਦਾ ਤੇ ਸਰਕਾਰ ਜਗਾਉਣੀ ਆਉਂਦੀ ਹੈ। ਤਸਵੀਰਾਂ ਨੇ ਮੌੜ ਮੰਡੀ ਦੀਆਂ। ਮੌੜ ਮੰਡੀ ਜਿਹੜਾ ਕਿ ਐਂ ਭੁਲੇਖਾ ਪਾਉਂਦਾ ਜਿਵੇਂ ਝੀਲਾਂ 'ਚ ਵਸਦਾ ਸ਼ਹਿਰ ਹੋਵੇ। ਸੋ ਬੱਸ ਸਟੈਂਡ ਬਾਹਰ ਚਲਾ ਗਿਆ, ਡੇਢ ਦੋ ਕਿਲੋਮੀਟਰ ਸਾਈਡ ਤੇ ਚਲਾ ਗਿਆ ਰਾਮਪੁਰਾ ਕੈਂਚੀਆਂ, ਤੇ ਉੱਥੇ ਬੱਸਾਂ ਵਾਲਿਆਂ ਨਾਲ, ਸਵਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੌੜ ਮੰਡੀ ਤੁਸੀਂ ਬੱਸ ਸਟੈਂਡ ਦਾ ਹਾਲ ਵੇਖਿਆ, ਬੱਸ ਸਟੈਂਡ ਦੇ ਆਸੇ-ਪਾਸੇ ਮਾਰਕੀਟ ਦਾ ਹਾਲ ਵੇਖਿਆ, ਸੜਕਾਂ ਦਾ ਹਾਲ ਵੇਖਿਆ, ਜਿਹਦੀ ਵਜ੍ਹਾ ਕਰਕੇ ਆਰਜੀ ਤੌਰ ਤੇ ਬੱਸ ਅੱਡਾ ਹੁਣ ਰਾਮਪੁਰਾ ਕੈਂਚੀਆਂ ਤੇ ਆ ਗਿਆ। ਉਹ ਬੱਸ ਮਾਨਸਾ ਨੂੰ ਜਾਣ ਵਾਲੀ ਖੜੀ ਆ, ਇੱਧਰ ਪਿੱਛੇ ਤਲਵੰਡੀ ਨੂੰ ਜਾਣ ਵਾਲੀ ਤੇ ਇੱਧਰ ਬਠਿੰਡਾ ਤੇ ਸਾਹਮਣੇ ਰਾਮਪੁਰੇ ਵਾਲੀਆਂ ਬੱਸਾਂ। ਸੋ ਇਹ ਆਰਜੀ ਤੌਰ ਤੇ ਬੱਸ ਅੱਡਾ ਇੱਥੇ ਤੀਸਰੀ ਵਾਰ ਆਇਆ। ਮੌੜ ਮੰਡੀ ਦੀ ਹਾਲਤ ਇਹ ਆ ਵੀ ਪਿਛਲੇ ਪੰਜ ਛੇ ਮਹੀਨਿਆਂ ਦੇ ਵਿੱਚ ਤੀਸਰੀ ਵਾਰ ਬੱਸ ਅੱਡਾ ਇੱਥੇ ਰਾਮਪੁਰਾ ਕੈਂਚੀਆਂ ਤੇ ਬਣਾਉਣਾ ਪਿਆ, ਕਿਉਂਕਿ ਨਾ ਕੋਈ ਸੁਣ ਰਿਹਾ, ਨਾ ਕੋਈ ਹੱਲ ਕਰ ਰਿਹਾ। ਸੋ ਇੱਥੋਂ ਆਟੋ ਲੱਗੇ ਨੇ, ਆਟੋ ਬੱਸ ਅੱਡੇ ਤੱਕ ਲੈ ਕੇ ਜਾਂਦੇ ਨੇ ਇੱਧਰ।
ਨਹੀਂ ਜੀ, ਮਿੰਨੀਆਂ ਲੈ ਜਾਂਦੀਆਂ ਨੇ ਜੀ, ਮਿੰਨੀਆਂ ਬੱਸਾਂ ਲੈ ਜਾਂਦੀਆਂ ਨੇ।
ਸੋ ਇੱਥੇ ਅੱਡਾ ਲੈ ਕੇ ਆਏ ਹੋ ਤੁਸੀਂ, ਕੀ ਵਜ੍ਹਾ?
ਹਾਂਜੀ, ਵਜ੍ਹਾ ਤਾਂ ਸੜਕ ਟੁੱਟੀ ਕਾਰਨ ਆਇਆ ਜੀ, ਉੱਥੋਂ ਲੈ ਕੇ ਉਹ ਸੜਕ ਟੁੱਟੀ ਹੈ, ਉਸ ਕਰਕੇ ਆਇਆ।
ਹਾਂ, ਠੀਕ ਹੈ,
ਪਰ ਸਾਨੂੰ ਕੋਈ ਲਾਭ ਨਹੀਂ, ਮਿੰਨੀਆਂ ਵਾਲੇ ਦਸ ਰੁਪਏ ਸਵਾਰੀ ਲੈ ਜਾਂਦੇ ਨੇ, ਉੱਧਰ ਵੀ ਲਿਆਉਂਦੇ, ਉੱਧਰ ਵੀ ਲਿਆਉਂਦੇ।
ਠੀਕ ਹੈ, ਠੀਕ ਹੈ,
ਅਸੀਂ ਵੀਹ ਲੈਂਦੇ, ਸਾਡੇ ਨਾਲ ਚੜ੍ਹਦੀ ਨਹੀਂ।
ਅੱਛਾ,
ਜਿਹਦਾ ਰੂਟ ਉਹ ਵੀ ਆਉਂਦਾ, ਜਿਹਦਾ ਨਹੀਂ ਰੂਟ ਉਹ ਵੀ ਮਿੰਨੀ ਵਾਲਾ ਇੱਧਰ ਆਉਂਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਆਹ ਖੜੇ ਸਾਰੇ ਸਾਰੇ ਆਟੋ ਵਾਲੇ ਖੜੇ ਆ, ਕਿਸੇ ਦੀ ਸਵਾਰੀ ਨਹੀਂ ਬਹਿੰਦੀ, ਮਿੰਨੀ ਤੇ ਬਹਿੰਦੀ ਹੈ।
ਚਲ ਮੈਂ ਤਾਂ ਮੈਨੂੰ ਸਵਾਰੀ ਨਾਲ ਕੋਈ ਮਤਲਬ ਨਹੀਂ, ਮੈਂ ਤਾਂ ਊਂ ਗੱਲ ਕਰਨ ਆਇਆ ਵੀ ਅੱਡਾ ਇੱਥੇ ਲਿਆਂਦਾ ਹੈਗਾ, ਸਮੱਸਿਆ ਤਾਂ ਹੈਗੀ ਆ ਨਾ।
ਹਾਂ, ਸਮੱਸਿਆ ਤਾਂ ਹੈਗੀ ਹੈ ਜੀ ਬਹੁਤ ਵੱਡੀ, ਸਵਾਰੀ ਨੂੰ ਬਹੁਤ ਸਮੱਸਿਆ ਹੈ।
ਹੂੰ ਹੂੰ ਸੋ ਇੱਧਰ ਆਪਾਂ ਨਾਲ ਹੋਰ ਵੀ ਸਵਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਵਾਰੀ ਨੂੰ ਵੀਹ ਰੁਪਏ ਐਕਸਟਰਾ ਲੱਗਦੇ ਆ।
ਸੋ ਬਾਈ ਜੀ ਖੜੇ ਨੇ ਇੱਧਰ ਬੱਸਾਂ ਵਾਲੇ। ਬਾਈ ਜੀ, ਬੱਸ ਅੱਡਾ ਇੱਥੇ ਲਿਆਂਦਾ ਆਰਜੀ ਤੌਰ ਤੇ ਦੋ ਤਿੰਨ ਵਾਰੀ ਪਹਿਲਾਂ ਵੀ ਲਿਆਂਦਾ, ਸਮੱਸਿਆ ਹੱਲ ਕਿਉਂ ਨਹੀਂ ਹੁੰਦੀ?
ਇਹਦੀ ਸਮੱਸਿਆ ਨਹੀਂ ਹੱਲ ਹੁੰਦੀ ਜੀ। ਮੌੜ ਦਾ ਹਾਲ ਇਹੀ ਰਹੂਗਾ, ਚਾਰ ਚੁਫੇਰੇ ਪਾਣੀ ਹੈ, ਜਿੱਧਰ ਸਲਾਹ ਇਹ ਲਿਆਉਂਦੇ ਆਪਦੀਆਂ ਬੱਸਾਂ। ਹੁਣ ਆਹ ਬੱਸ ਤੂੰ ਲਾ ਲਓ ਵੀ ਤਲਵੰਡੀ ਜਾਂਦੀ ਹੈ ਪਿੰਡਾਂ ਵਿੱਚ ਦੀ।
ਹੂੰ
ਸਾਡਾ ਇੱਥੇ ਤੇਲ ਫਾਲਤੂ ਮੈਂ ਤਾਂ ਸਵਾਰੀ ਸਾਨੂੰ ਮਿਲਦੀ ਨਹੀਂ। ਸਵਾਰੀਆਂ ਨੂੰ ਵੱਡੇ ਰੋਡ 'ਤੇ ਤਾਰਦੇ, ਕੋਈ ਆਟੋ ਵਾਲੇ ਲੈ ਕੇ। ਸਾਡਾ ਬੜਾ ਬੁਰਾ ਹਾਲ ਹੈ ਬੱਸਾਂ ਵਾਲਿਆਂ ਦਾ ਤਾਂ।
ਜੀ
ਜਿਹੜੇ ਮਿੰਨੀਆਂ ਮਿੰਨੀਆਂ ਤੋਂ ਮਿੰਨੀਆਂ ਦਾ ਖਾਸ ਹੀ ਬੁਰਾ ਹਾਲ ਹੈ।
ਜੀ
ਵੱਡੀ ਵਾਲੇ ਲਾਏ ਦੇ ਇੱਕ ਇਹਨਾਂ ਨੇ ਅੱਡਾ ਫੀਸ ਦੁੱਗਣੀ ਕਰਤੀ ਤਾਂ ਰੌਲਾ ਪੈ ਗਿਆ।
ਅੱਛਾ,
ਪਹਿਲਾਂ ਸੀਗੇ ਦਸ ਰੁਪਏ, ਹੁਣ ਡਬਲ ਕਰਤੀ, ਵੀਹ ਕਰਤੇ।
ਹਾਂ, ਵੀਹ ਕਰਤੇ, ਪਰ ਅੱਡੇ ਦਾ ਹਾਲ ਬੁਰਾ ਹੈਗਾ।
ਹਾਂ, ਅੱਡੇ ਦਾ ਬੁਰਾ ਹਾਲ ਹੈ।
ਹੂੰ ਸੋ ਇੱਧਰ ਮਾਤਾ ਜੀ ਹੁਣੀ ਖੜੇ ਆ। ਬੇਬੇ, ਕਿੱਥੋਂ ਆਏ ਹੋ
ਅਸੀਂ ਇੱਥੋਂ ਆਏ ਹਾਂ ਜੀ,
ਜੀ? ਜਾਣਾ ਕਿੱਥੇ ਆ?
ਬੁਰਜ ਮਾਨਸਾ ਜਾਣਾ।
ਅੱਛਾ, ਤੇ ਬੱਸ ਅੱਡਾ ਕਿਹੜਾ ਇੱਥੇ ਲਿਆਂਦਾ ਆਰਜੀ ਤੌਰ ਤੇ? ਪਹਿਲਾਂ ਵੀ ਲਿਆਂਦਾ ਸੀਗਾ, ਬੱਸਾਂ ਦਾ ਬੁਰਾ ਹਾਲ ਆ।
ਬੱਸਾਂ ਦਾ ਤਾਂ ਬੁਰਾ ਹਾਲ ਹੀ ਹੈ ਜੀ, ਕੋਈ ਹਾਲ ਹੀ ਨਹੀਂਗਾ ਕਿਤੇ। ਉਹੀ ਗੱਲ ਆ, ਹੁਣ ਇੱਥੇ ਚੌਕੀ ਜਾਂਦੇ ਆਂਗੇ, ਕੋਈ ਨਹੀਂ ਇੱਥੇ, ਲੈ ਕੇ ਵੋਟਾਂ ਪਰੇ ਹੋ ਜਾਂਦੇ ਆ, ਕੋਈ ਨਹੀਂ।
ਪਰ ਐਮਐਲਏ ਵੀ ਤਾਂ ਤੁਹਾਡੇ ਪਿੰਡ ਦਾ ਹੀ ਆ।
ਐਮਐਲਏ ਨੂੰ ਕੀ ਕਰਾਂਗੇ ਪਿੰਡ ਦੇ ਨੂੰ, ਜਦੋਂ ਕੁਝ ਬਣਾਉਂਦੇ ਹੀ ਨਹੀਂ।
ਅੱਡੇ ਆਪਦੇ ਖਰਾਬ ਹੋਏ ਪਏ ਨੇ।
ਹੈ?
ਹਾਂ, ਬੁਰਾ ਹਾਲ ਹੋਇਆ ਪਿਆ।
ਐ ਐਮਐਲਏ ਦਾ ਅੱਡਾ ਆਪਦਾ ਬੁਰਾ ਹਾਲ ਹੋਇਆ ਪਿਆ, ਉੱਥੋਂ ਹੀ ਆਏ ਅਸੀਂ।
ਅੱਛਾ, ਐਮਐਲਏ ਦਾ ਆਪਦਾ ਵੀ ਬੁਰਾ ਹਾਲ ਆ।
ਹਾਂ, ਬੁਰਾ ਹਾਲ ਹੀ ਅੱਡਿਆਂ ਦਾ।
ਅਸੀਂ ਮੰਡੀ 'ਚ ਜਾ ਕੇ ਆਏ ਆ, ਲੋਕ ਵੀ ਕਹੀ ਜਾਂਦੇ ਆ, ਕਹਿੰਦੇ ਐਮਐਲਏ ਨੇ ਸਾਢੇ ਤਿੰਨ ਸਾਲਾਂ 'ਚ ਗੇੜਾ ਹੀ ਨਹੀਂ ਮਾਰਿਆ।
ਆ ਹੁਣ ਚੌਕੀ ਨੇ ਇੱਥੇ ਖੜੇ, ਲੈ ਹੁਣ ਬੱਸ ਉਡੀਕਦੇ, ਚਾਰ ਵਜੇ ਆਊਗੀ, ਪੰਜ ਵਜੇ ਬੱਸ, ਇੱਥੇ ਖੜੇ ਰਹਾਂਗੇ, ਕੀ ਕਰਗੇ ਫਿਰ ਹੁਣ?
ਸੋ ਇਹ ਬੀਬੀਆਂ ਸੁਖਵੀਰ ਸਿੰਘ ਮਾਈਸਰਖਾਨਾ ਜਿਹੜਾ ਐਮਐਲਏ ਆ ਉਹਨਾਂ ਦੇ ਪਿੰਡੋਂ ਆਏ, ਕਹਿੰਦੇ ਐਮਐਲਏ ਦਾ ਵੀ ਬੁਰਾ ਹਾਲ ਹੋਇਆ ਪਿਆ। ਤੇ ਉਧਰੋਂ ਦੇਖੋ ਬਠਿੰਡੇ ਨੂੰ ਜਾਣ ਵਾਲੀਆਂ ਬੱਸਾਂ ਨੇ, ਜਿਨ੍ਹਾਂ ਲੋਕਾਂ ਨੇ ਬਠਿੰਡੇ ਜਾਣਾ ਇੱਥੇ ਸਵਾਰੀ ਉਤਰਦੀ ਆ, ਇੱਥੋਂ ਆਟੋ ਦੇ ਥਰੂ ਜਾਂ ਮਿੰਨੀ ਬੱਸਾਂ ਦੇ ਥਰੂ ਉਧਰ ਨੂੰ ਬੱਸਾਂ ਜਾਂਦੀਆਂ ਨੇ ਤੇ ਸਵਾਰੀਆਂ ਨੂੰ ਇਸ ਕਰਕੇ ਲੈ ਕੇ ਜਾਂਦੇ ਆ। ਸੋ ਇਹ ਹਾਲ ਆ। ਮਾਤਾ, ਕਿੱਥੋਂ ਆਏ ਹੋ,
ਅਸੀਂ ਲੌਂਗੋਵਾਲ ਤੋਂ ਆਏ ਜੀ, ਸ਼ੇਖੂਪੁਰੇ।
ਕਿੱਧਰ ਜਾਣਾ? ਅੱਛਾ, ਸ਼ੇਖਪੁਰੇ ਜਾਣਾ, ਪਰ ਬੱਸ ਅੱਡਾ ਉੱਥੇ ਤਾਂ ਬੱਸ ਹੈ ਨਹੀਂ, ਇੱਥੋਂ ਹੀ ਚੜ੍ਹਨਾ ਪੈਣਾ ਤੁਹਾਨੂੰ।
ਹਾਂ ਹਾਂ, ਇੱਥੇ ਚੜ੍ਹਨਾ ਪੈਣਾ, ਹਾਂਜੀ।
ਬੁਰਾ ਹਾਲ ਹੀ ਆ ਬੱਸਾਂ ਦਾ।
ਬਹੁਤ ਬੁਰਾ ਹਾਲ ਹੈ ਜੀ, ਹਾਂ, ਬਹੁਤ ਬੁਰਾ ਹਾਲ ਹੈ, ਹਾਂਜੀ।
ਸੋ ਸਵਾਰੀਆਂ ਦਾ ਹਾਲ ਵੇਖੋ, ਸਵਾਰੀਆਂ ਦਾ ਹਾਲ ਤੁਸੀਂ ਵੇਖ ਸਕਦੇ ਹੋ। ਇੱਧਰ ਵੀਰ ਬੱਸਾਂ ਵਾਲੇ ਆ, ਟਰਾਂਸਪੋਰਟਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਉਂ ਇੰਨਾ ਮਾੜਾ ਹਾਲ ਹੋਇਆ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਠੀਕ ਹੈ ਜੀ, ਵਧੀਆ।
ਦੋ ਤਿੰਨ ਵਾਰ ਅੱਡਾ ਇੱਥੇ ਆ ਗਿਆ, ਕੀ ਚੱਕਰ ਆ?
ਹਾਂਜੀ, ਚੱਕਰ ਬਾਈ ਤੁਸੀਂ ਆਪ ਹੀ ਸਿਆਣੇ, ਸੜਕ ਦਾ ਬੁਰਾ ਹਾਲ ਹੈ, ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਹਜੇ ਤੱਕ।
ਹੂੰ
ਵੀ ਜੇ ਪਾਣੀ ਦਾ ਨਿਕਾਸ ਹੋ ਜੇ, ਸਭ ਤੋਂ ਵੱਡਾ ਤਾਂ ਨਿਕਾਸ ਪਾਣੀ ਦਾ ਜਾਂ ਪੀਣ ਵਾਲਾ ਪਾਣੀ, ਜਾਣੀ ਕਿ ਦੋ ਤਿੰਨ ਸਮੱਸਿਆ ਹੈਗੀ, ਸਾਰਿਆਂ ਨੂੰ ਪਤਾ ਹੈ ਵੀ ਉਹਦਾ ਹੱਲ ਹੋ ਜੇ। ਅੱਡੇ ਦਾ ਆਟੋਮੈਟਿਕ ਮਜਬੂਰ ਹੈ ਵੀ ਅੱਡੇ ਦਾ ਤਾਂ ਐਂ ਵੀ ਉੱਥੇ ਜੋ ਗੱਡੀਆਂ ਨੂੰ ਲੰਘਣ ਨੂੰ ਥਾਂ ਨਹੀਂ, ਬੁਰਾ ਹਾਲ ਹੈ।
ਹੂੰ
ਆਪਸ ਵਿੱਚ ਗੱਡੀਆਂ ਦੀ ਗੱਡੀਆਂ ਲੱਗਦੀਆਂ, ਟੋਏ ਪਏ ਪਏ ਨੇ, ਬੱਸਾਂ ਵਾਲੇ ਆਪਸ ਵਿੱਚ ਲੜਦੇ ਆ ਜਾਂ ਕਾਰਾਂ ਵਾਲੇ ਵਿਚਾਲੇ ਲਾ ਕੇ ਵਾਗੇ, ਆਹ ਝਗੜੇ ਕਰਕੇ ਬੱਸਾਂ ਵਾਲੇ ਬਾਹਰ ਲੈ ਕੇ ਆਏ।
ਅੱਛਾ, ਉੱਥੇ ਲੋਕਲ ਲੋਕ ਕਹਿ ਰਹੇ ਸੀ, ਕਹਿੰਦੇ ਵੀ ਆਪਣਾ ਟਰੱਕ ਯੂਨੀਅਨ ਤੋਂ ਲੈ ਕੇ ਤੇ ਪਹਿਲੀਆਂ ਕੈਂਚੀਆਂ ਤੱਕ ਤਾਂ ਇੰਨਾ ਮਾੜਾ ਹਾਲ ਆ ਵੀ ਬੱਸ ਪਲਟ ਵੀ ਸਕਦੀ ਆ।
ਪਲਟ ਵੀ ਸਕਦੀ ਹੈ। ਉਹ ਤੁਸੀਂ ਦੇਖੋ, ਖੁਦ ਦੇਖ ਕੇ ਆਏ ਹੋਵੋਗੇ ਵੀ ਤੁਸੀਂ ਸਾਰੀ ਵੀਡੀਓ ਬਣਾਈ ਹੋਊਗੀ, ਉਹਦੇ ਵਿੱਚ ਇੱਕ ਵੀ ਗੱਲ ਤੁਹਾਡੀ ਝੂਠ ਨਹੀਂ ਵੀ ਸਾਰੋ ਸਭ ਸੱਚ ਹੈ। ਵੀ ਪਤਾ ਹੀ ਨਹੀਂ ਇਹਦਾ ਵੀ ਪਾਣੀ ਦਾ ਵੀ ਸੀਵਰੇਜ ਚੱਲਦਾ ਨਾ ਚੱਲਦਾ, ਉਹਦੇ ਬਾਰੇ ਨਹੀਂ ਕਹਿ ਸਕਦੇ ਵੀ ਬੁਰਾ ਹਾਲ ਹੈ।
ਦੁਕਾਨਦਾਰੀ ਤੇ ਛੋਟੇ ਦੁਕਾਨਦਾਰ ਵੀ ਪ੍ਰਭਾਵਿਤ ਹੁੰਦੇ ਆ।
ਹਾਂ ਪੂਰਾ ਜੀ, ਉਹਨਾਂ ਦੇ ਉਹਨਾਂ ਦਾ ਜੇ ਅਸੀਂ ਜਾਵਾਂਗੇ ਅੱਡੇ 'ਚ ਆਪਣਾ ਬੱਸਾਂ ਅੱਡੇ ਜਾਣਗੀਆਂ ਤਾਂ ਹੀ ਉਹਨਾਂ ਦਾ ਰੁਜ਼ਗਾਰ ਚੱਲੂ।
ਫੇਰ ਹੀ ਉਹਨਾਂ ਦਾ ਰੁਜ਼ਗਾਰ ਚੱਲਦਾ ਹੈ।
ਯਾਰ ਉਹ ਵੀ ਮਜਬੂਰ ਹੈ, ਉਹਨਾਂ ਦਾ ਕੋਈ ਕਸੂਰ ਨਹੀਂ।
ਅੱਛਾ, ਸਵਾਰੀਆਂ ਵਾਲੇ ਨਹੀਂ ਕਹਿੰਦੇ ਵੀ ਭਾਈ ਅਸੀਂ ਤਾਂ ਉੱਥੇ ਉਤਰਨਾ, ਅਸੀਂ ਕਿਵੇਂ ਜਾਈਏ?
ਨਹੀਂ ਕਹਿੰਦੇ ਤਾਂ ਹੈਗੇ ਨੇ, ਪਰ ਹੁਣ ਮਜਬੂਰੀ ਹੈ। ਤੁਸੀਂ ਨਹੀਂ ਆ
ਆਟੋ ਵਾਲਿਆਂ ਨੇ ਵੀ ਰੇਟ ਚੱਕਤਾ।
ਨਹੀਂ, ਆਹ ਸਵਾਰੀਆਂ ਵਾਸਤੇ ਤਾਂ ਵੀਰੇ ਮਿੰਨੀਆਂ ਬੱਸਾਂ ਹੈਗੀਆਂ ਜਿਹੜੀਆਂ ਬੱਸ ਸਟੈਂਡ ਜਾਂਦੀਆਂ,
ਇੱਧਰ ਕਰੋ,
ਹਾਂ, ਹੂੰ,
ਉਹ ਦਸ ਰੁਪਏ ਸਵਾਰੀ ਲੈ ਰਹੇ ਆ। ਤੇ ਬਾਕੀ ਆਟੋ ਵਾਲੇ ਵੀ ਆ, ਉਹਨਾਂ ਨੂੰ ਵੀ ਅਸੀਂ ਕਿਹਾ ਵੀ ਦਸ ਰੁਪਏ ਸਵਾਰੀ ਲਓ ਆਪਦੀ,
ਠੀਕ ਹੈ।
ਵੱਧ ਨਹੀਂ ਲੈਣ ਦੇਣਾ।
ਠੀਕ ਹੈ ਨਾ, ਵੱਧ ਨਹੀਂ ਅਸੀਂ ਕਿਸੇ ਨੂੰ ਲੈਣ ਦਿੰਦੇ।
ਅੱਛਾ, ਇੱਕ ਸਰਸਰੀ ਜੀ ਗੱਲ ਹੈ ਵੀ ਇੱਥੋਂ ਦੇ ਐਮ ਐਲ ਏ, ਇੱਥੋਂ ਦੀ ਜਿਹੜੀ ਹੈਗੀ ਆ ਪ੍ਰਸ਼ਾਸਨ, ਹੋਰ ਕੋਈ ਸੁਣਦਾ?
ਨਹੀਂ ਜੀ, ਕੋਈ ਨਹੀਂ ਸੁਣ ਰਿਹਾ।
ਹਾਂ,
ਕਿਉਂ ਮੰਡੀ ਦੇ ਅ, ਵਸਨੀਕ ਵੀ ਜਾ ਰਹੇ ਆ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਨਹੀਂ ਜਾ ਸੁਣ ਰਿਹਾ।
ਐਮ ਐਲ ਏ ਵੀ ਨਹੀਂ ਗੇੜਾ ਮਾਰਦਾ?
ਨਹੀਂ ਜੀ ਨਹੀਂ, ਕੋਈ ਗੇੜਾ ਨਹੀਂ ਮਾਰਿਆ ਹਾਲ ਤੱਕ।
ਆ ਸਾਨੂੰ ਉੱਥੇ ਬੀਬੀਆਂ ਮਿਲ ਗਈਆਂ, ਕਹਿੰਦੀਆਂ ਅਸੀਂ ਐਮ ਐਲ ਏ ਦੇ ਪਿੰਡੋਂ ਆ, ਮਾਈਸਰਖਾਨੇ ਤੋਂ, ਕਹਿੰਦੀ ਅਸੀਂ ਉਹਨੂੰ ਕੀ ਕਰੀਏ, ਉਹਦਾ ਆਪਦਾ ਬੁਰਾ ਹਾਲ ਹੋਇਆ ਪਿਆ।
ਹਾਂਜੀ ਹਾਂਜੀ ਹਾਂ, ਆਪਦਾ ਬੁਰਾ ਹਾਲ ਹੈ। ਕੱਲ੍ਹ ਵੀ ਜੀ ਇਸੇ ਕਰਕੇ ਮੋੜ ਜੋ ਘੁੰਮਣ ਵਾਲੀਆਂ ਕੈਂਚੀਆਂ ਉਹ ਬੰਦ ਸੀਗੀਆਂ, ਕਿਉਂ ਵੱਡੇ ਮੋੜ ਦੇ ਵਿੱਚ ਸਾਰੇ ਦੇ ਵਿੱਚ ਪਾਣੀ ਪਾਣੀ ਫਿਰ ਰਿਹਾ। ਤੁਸੀਂ ਵੈਸੇ ਗਏ ਵੀ ਹੋਵੋਗੇ, ਚੈੱਕ ਕਰਿਆ ਹੋਣਾ, ਸਾਰੇ ਮੰਡੀ ਦੇ ਵਿੱਚ ਵੀ ਵੱਡੇ ਮੋੜ 'ਚ ਵੀ ਬਹੁਤ ਜ਼ਿਆਦਾ ਬੁਰਾ ਹਾਲਤ ਹੈ।
ਹੂੰ ਹੂੰ ਹੂੰ। ਅੱਛਾ, ਕੀ ਹੱਲ ਹੋ ਸਕਦਾ ਹੁਣ ਇਹਦਾ? ਸਰਕਾਰ ਸੁਣਦੀ ਨਹੀਂ ਹੈ, ਪ੍ਰਸ਼ਾਸਨ।
ਸਰਕਾਰ ਤਾਂ ਵੀਰ ਜੀ ਹੁਣ ਪਤਾ ਕੀ ਗੱਲ ਆ ਵੀ ਜੇ ਹੁਣ ਨਗਰ ਕੌਂਸਲ ਮੌੜ ਹੈ, ਅਸੀਂ ਵਾਰ-ਵਾਰ ਇਹਨਾਂ ਨੂੰ ਬੇਨਤੀ ਕੀਤੀ ਹੋਈ ਹੈ। ਪਹਿਲਾਂ ਵੀ ਅ, ਦੋ ਵਾਰੀ ਅੱਡਾ ਬਾਹਰ ਆ ਚੁੱਕਿਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਮਹੀਨੇ ਬਾਅਦ ਜਾਂ ਅਸੀਂ ਦੋ ਮਹੀਨੇ ਬਾਅਦ ਰਸਤਾ ਚਾਲੂ ਕਰ ਦਿਆਂਗੇ, ਪਰ ਉਹ ਛੇ ਮਹੀਨੇ ਲੰਘਣ ਬਾਅਦ ਪਰ ਫਿਰ ਉਹੀ ਹਾਲ ਹੋ ਜਾਂਦਾ, ਪਰ ਉਹ ਕਰ ਹੀ ਨਹੀਂ ਰਹੇ ਕੁਛ।
ਅੱਡਾ ਫੀਸ ਕਹਿੰਦੇ ਡਬਲ ਕਰਤੀ।
ਅੱਡਾ ਫੀਸ ਡਬਲ ਕਰਤੀ, ਦਸ ਰੁਪਏ ਪਰਚੀ ਸੀ, ਹੁਣ ਉਹ ਵੀਹ ਰੁਪਏ ਕਰ ਰੱਖੀ ਉਹਨਾਂ ਨੇ। ਵੀ ਸਾਨੂੰ ਐ ਵੀ ਉਹ ਕਿਸ ਖੁਸ਼ੀ 'ਚ ਵਧਾਈ ਹੈ ਵੀ ਸਾਨੂੰ ਅੱਡੇ ਦੀ ਬਿਲਡਿੰਗ ਬਣਾ ਕੇ ਦਿੱਤੀ ਉਹਨਾਂ ਨੇ, ਜਾਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਤਾ, ਜਾਂ ਲੈਟਰਿੰਗ ਬਾਥਰੂਮ ਸਾਫ਼ ਆ ਉੱਥੇ, ਜਾਂ ਸਵਾਰੀਆਂ ਦੇ ਬੈਠਣ ਵਾਸਤੇ ਆ, ਜਾਂ ਬੱਸ ਸਟੈਂਡ ਦੀ ਬਿਲਡਿੰਗ ਬਣੀ ਹੋਈ ਹੈ, ਵੀ ਕਿਸ ਖੁਸ਼ੀ 'ਚ ਵਧਾਈ ਹੈ ਉਹ ਸਾਨੂੰ ਦੱਸਿਆ ਜਾਵੇ।
ਠੀਕ।
ਇਹੀ ਸਾਡੀ ਯੂਨੀਅਨ ਦਾ, ਮੰਨ ਲਓ ਬਠਿੰਡਾ ਡਿਪੂ ਵੱਲੋਂ ਇੰਸਪੈਕਟਰ ਲੱਗਿਆ ਇੱਥੇ ਡਿਊਟੀ ਹੈ ਮੇਰੀ, ਇਹੀ ਸਾਡੀ ਯੂਨੀਅਨ ਦੀ ਮੰਗ ਹੈ ਵੀ ਇਹ ਕੋਈ ਅੱਡਾ ਪਰਚੀ ਵਧਾਈ ਹੈ, ਕਿਹੜੀ ਖੁਸ਼ੀ 'ਚ ਵਧਾਈ ਇਹਨਾਂ ਨੇ।
ਵੈਸੇ ਕੀ ਅੰਦਾਜ਼ਾ ਲੱਗਦਾ ਵੀ ਹੁਣ ਇਹ ਕਿੰਨੇ ਕੁ ਦਿਨ ਰਹੂਗਾ ਇਸ ਤਰ੍ਹਾਂ?
ਇਹ ਤਾਂ ਵੀਰ ਜੀ ਦੇਖੋ ਹੁਣ ਜਿਵੇਂ ਕਮੇਟੀ ਕਹਿ ਰਹੀ ਹੈ ਵੀ ਹੁਣ ਬਰਸਾਤਾਂ ਚੱਲ ਰਹੀਆਂ, ਵੀ ਬਰਸਾਤਾਂ ਤੋਂ ਬਾਅਦ ਅਸੀਂ ਠੀਕ ਕਰਵਾ ਦਿਆਂਗੇ, ਹੋ ਸਕਦਾ ਮਹੀਨਾ ਲੱਗੇ, ਦੋ ਮਹੀਨੇ ਲੱਗ ਜਾਣ।
ਪਰ ਬਰਸਾਤਾਂ ਤੋਂ ਪਹਿਲਾਂ ਵੀ ਅਸੀਂ ਬੜੇ ਵਾਰੀ ਗੇੜਾ ਮਾਰਿਆ, ਉਦੋਂ ਵੀ ਮੋੜ ਦੇ ਵਿੱਚ ਪਾਣੀ ਪਾਣੀ ਹੁੰਦਾ।
ਹਾਂਜੀ ਹਾਂ, ਉਦੋਂ ਵੀ ਨਹੀਂ ਕਰਿਆ, ਉਦੋਂ ਵੀ ਉਦੋਂ ਵੀ ਨਹੀਂ ਕਰਿਆ। ਗੱਲ ਤਾਂ ਇਹੀ ਹੈ ਨਾ ਵੀ ਉਹਦਾ ਇਹਦਾ ਕੋਈ ਪ੍ਰੋਪਰ ਹੱਲ ਹੀ ਨਹੀਂ ਕਰ ਰਹੇ, ਵੀ ਕੋਈ ਹੱਲ ਕਰਨੇ ਦਾ ਨਹੀਂ, ਕੋਈ ਹੱਲ ਨਹੀਂ ਹੋ ਰਿਹਾ। ਮੈਨੂੰ ਵੀ ਘੱਟੋ ਘੱਟ ਮੈਂ ਤਕਰੀਬਨ ਹੁਣ ਇੱਕ ਦੋ ਤਿੰਨ ਸਾਲਾਂ ਬਾਅਦ ਇੱਥੇ ਮੇਰੀ ਡਿਊਟੀ ਲੱਗੀ ਹੈ। ਪਹਿਲਾਂ ਵੀ ਅਸੀਂ ਪ੍ਰਸ਼ਾਸਨ ਨੂੰ ਮਿਲਦੇ ਰਹੇ ਹਾਂ ਵੀ ਇਹਦਾ ਹੱਲ ਕਰੋ ਜੀ ਕੋਈ, ਤੁਸੀਂ ਬੈਠਣ ਦੇ ਪ੍ਰਬੰਧ ਨਹੀਂ ਕੋਈ, ਨਾ ਪੀਣ ਦਾ ਪ੍ਰਬੰਧ ਸਵਾਰੀਆਂ ਕੋਲੇ, ਕੁਛ ਨਹੀਂ ਕਰਦੇ। ਕਹਿੰਦੇ ਜੀ ਕਰਾਂਗੇ ਕਰਾਂਗੇ, ਬਸ ਐਂ ਕਹਿ ਕੇ ਸਾਰ ਦਿੰਦੇ ਜੀ।
ਸੋ ਟਰਾਂਸਪੋਰਟਰਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ, ਟਰਾਂਸਪੋਰਟਰ ਆਪਣੀ ਜਗ੍ਹਾ ਤੇ ਸਹੀ ਨੇ, ਅੱਡਾ ਫੀਸ ਡਬਲ ਕਰਤੀ ਹੈ, ਸੜਕਾਂ ਦਾ ਬੁਰਾ ਹਾਲ ਹੈ, ਸੜਕਾਂ ਦਾ ਜਿਹੜਾ ਨੁਕਸਾਨ ਹੋਣ ਦਾ ਡਰ ਰਹਿੰਦਾ, ਪਰ ਨਾ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਸਰਕਦੀ ਹੈ ਤੇ ਸਰਕਾਰਾਂ ਦਾ ਤਾਂ ਧਿਆਨ ਹੀ ਨਹੀਂ। ਸਰਕਾਰ ਤਾਂ ਨਾ ਉਹਨਾਂ ਦਾ ਕੋਈ ਵਿਧਾਇਕ ਤੇ ਨਾ ਕੋਈ ਹੋਰ ਨੁਮਾਇੰਦਾ ਇੱਥੇ ਗੇੜਾ ਹੀ ਨਹੀਂ ਮਾਰ ਰਿਹਾ। ਫਿਲਹਾਲ ਬਰਸਾਤਾਂ ਦਾ ਮੌਸਮ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਮੱਸਿਆ ਹੱਲ ਨਾ ਹੋਈ ਤਾਂ ਸਵਾਰੀਆਂ ਨੂੰ ਵੀ ਜਿਹੜਾ ਹੈਗਾ ਵੱਡੇ ਪੱਧਰ ਤੇ ਪਰੇਸ਼ਾਨੀ ਹੋ ਸਕਦੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਇਸ ਵਕਤ ਜਿਹੜੀਆਂ ਰਾਮਪੁਰਾ ਕੈਂਚੀਆਂ ਨੇ, ਮਾਨਸਾ ਨੂੰ ਤੇ ਸਾਰੀਆਂ ਜਿਹੜੀਆਂ ਹੈਗੀਆਂ ਬੱਸਾਂ ਉਧਰ ਰਾਮਪੁਰੇ ਵਾਲੀ ਖੜੀ ਆ, ਇਸੇ ਤਰ੍ਹਾਂ ਹੀ ਜਿਹੜੀਆਂ ਜਾ ਰਹੀਆਂ ਨੇ। ਕੈਮਰਾਮੈਨ ਕੁਲਜੀਤ ਨਾਲ ਮੌੜ ਮੰਡੀ ਤੋਂ ਮੈਂ ਹਰਜਿੰਦਰ ਸਿੱਧੂ।